ਵੀਹ ਸਤੰਬਰ ਉੱਨੀ ਸੌ ਛੱਤੀ ਨੂੰ ਲੈਟਰ ਮਹਾਤਮਾ ਗਾਂਧੀ ਜੀ ਵੱਲੋਂ ਟੈਗੋਰ ਜੀ ਨੂੰ ਗਿਆ।
ਹੂੰ
ਉਹ ਲੈਟਰ ਦੀ ਕਾਪੀ ਮੇਰੇ ਕੋਲ ਹੈ।
ਅੱਛਾ,
ਉਸ ਲੈਟਰ 'ਚ ਇਹ ਲਿਖਿਆ ਗਿਆ ਕਿ ਟੈਗੋਰ ਜੀ, ਮੈਨੂੰ ਪਤਾ ਹੈ ਕਿ ਤੁਹਾਡੇ ਵਿਊਜ਼ ਸਿੱਖਾਂ ਦੇ ਹੱਕ 'ਚ ਹਨ, ਤੁਸੀਂ ਹਮੇਸ਼ਾ ਤਾਰੀਫ ਕਰਦੇ ਹੋ ਸਿੱਖ ਧਰਮ ਦੀ, ਪਰ ਹੁਣ ਇੱਕ ਬੜਾ ਵੱਡਾ ਕ੍ਰਾਈਸਿਸ ਆ ਗਿਆ ਕਿ ਅੰਬੇਦਕਰ ਜੀ ਨੇ ਫੈਸਲਾ ਲੈ ਲਿਆ ਕਿ ਉਹ ਸਾਰੇ ਆਪਣੇ ਸਾਥੀਆਂ ਸਮੇਤ ਸਿੱਖ ਧਰਮ ਗ੍ਰਹਿਣ ਕਰਨ ਜਾ ਰਹੇ ਹਨ। ਮਹਾਤਮਾ ਗਾਂਧੀ ਨੇ ਰਿਕੁਐਸਟ ਕੀਤੀ, ਤੁਸੀਂ ਰੋਕੋ ਇਸ ਗੱਲ ਨੂੰ, ਇਹ ਹੋਣ ਨਾਲ ਹਿੰਦੁਸਤਾਨ ਦੀ ਜਿਹੜੀ ਤਨਾਸਬ ਹੈ ਆਬਾਦੀ ਦਾ, ਉਹ ਹਿਲ ਜਾਏਗਾ।
ਕਿ
ਜਿਹੜਾ ਹਿੰਦੂ ਧਰਮ ਦੀ ਸਭ ਤੋਂ ਵੱਡੀ ਤਾਕਤ ਹੈ ਉਹ ਆਬਾਦੀ ਹੈ, ਉਹ ਹਿਲ ਜਾਏਗੀ, ਇਸ ਲਈ ਇਹ ਤੁਸੀਂ ਇਸ ਗੱਲ ਨੂੰ ਰੋਕੋ। ਉਹਨੇ ਰਿਕੁਐਸਟ ਕੀਤੀ ਟੈਗੋਰ ਜੀ ਨੂੰ। ਉਸ ਤੋਂ ਬਾਅਦ ਟੈਗੋਰ ਜੀ ਨੇ ਜੋ ਲੈਟਰ ਜਵਾਬ 'ਚ ਲਿਖਿਆ ਉਹ ਹੈ ਚਾਰ ਜਨਵਰੀ ਉੱਨੀ ਸੌ ਸੈਂਤੀ, ਫੋਰਥ ਜਨਵਰੀ ਉੱਨੀ ਸੌ ਸੈਂਤੀ, ਟੈਗੋਰ ਦਾ ਆਪਣਾ ਲੈਟਰ ਜੋ ਲਿਖਿਆ ਉਸ ਕਿਤਾਬ ਵਿੱਚ ਇਹ ਲਿਖਿਆ ਕਿ ਇਹ ਲੈਟਰ ਦੋ ਵਾਰੀ ਉਹਨਾਂ ਨੇ ਆਪ ਹੱਥ ਨਾਲ ਲਿਖਿਆ, ਕਰੈਕਸ਼ਨ ਫਿਰ ਕੀਤੀ, ਫਿਰ ਦੁਬਾਰਾ ਉਹਨਾਂ ਨੂੰ ਇਹ ਭੇਜਿਆ।
ਭਾਵੇਂ ਅੱਜ ਦਿਨ ਬੜਾ ਅਹਿਮ ਸੀ ਔਰ ਕੇਂਦਰੀ ਬਜਟ ਸੀਗਾ, ਅੱਜ ਯੂਨੀਅਨ ਬਜਟ ਪੇਸ਼ ਹੋਇਆ ਪੱਚੀ ਛੱਬੀ ਲਈ, ਲੇਕਿਨ ਅਸੀਂ ਅੱਜ ਬਿਲਕੁਲ ਇੱਕ ਵੱਖਰੇ ਟੌਪਿਕ ਤੇ ਚੱਲੇ ਹਾਂ। ਸਾਡਾ ਜਿਹੜਾ ਵੱਖਰਾ ਬਿਲਕੁਲ ਵਿਸ਼ਾ ਹੈ ਉਹ ਹੈਗਾ ਡਾਕਟਰ ਬੀ ਆਰ ਅੰਬੇਦਕਰ ਦੇ ਉੱਪਰ ਇਹਨਾਂ ਦਿਨਾਂ 'ਚ ਜਿਹੜੀ ਪੋਲਿਟਿਕਸ ਪੰਜਾਬ ਦੇ ਵਿੱਚ ਇੱਕ ਬੁੱਤ ਦੇ ਨਾਂ ਤੇ ਹੋ ਰਹੀ ਹੈ, ਕਿ ਇੱਥੋਂ ਤੱਕ ਡਾਕਟਰ ਬੀ ਆਰ ਅੰਬੇਦਕਰ ਨੂੰ ਸੀਮਤ ਕਰ ਦੇਣਾ ਔਰ ਉਹਨਾਂ ਦਾ ਪੰਜਾਬ ਨਾਲ ਸੰਬੰਧ ਤੇ ਖਾਸ ਤੌਰ ਤੇ ਸਿੱਖਾਂ ਨਾਲ ਸੰਬੰਧ ਜਿਹੜਾ ਸਥਾਪਿਤ ਹੁੰਦਾ ਹੁੰਦਾ ਰਹਿ ਗਿਆ, ਅਸੀਂ ਉਹਦੇ ਤੇ ਜਾਣਾ ਹੈ। ਕਈ ਵਾਰੀ ਨਾ ਇਤਿਹਾਸ ਵਿੱਚ ਝਾਤੀ ਮਾਰਿਆ ਤੁਹਾਨੂੰ ਤੁਹਾਡਾ ਮੂੰਹ ਲੁਕਾਉਣ ਨੂੰ ਜੀ ਕਰਦਾ, ਤੁਸੀਂ ਝਾਤ ਜੀ ਪਾ ਕੇ ਪਿਛਾਂਹ ਨੂੰ ਭੱਜਦੇ ਹੋ, ਕਿਉਂਕਿ ਤੁਹਾਡੀ ਲੀਡਰਸ਼ਿਪ ਤੇ ਉਹ ਮੌਕੇ, ਉਹ ਜਿਹੜੀ ਇੱਕ ਦਾਸਤਾਨ ਹੁੰਦੀ ਹੈ ਨਾ, ਜਿਹੜੀ ਹਿਸਟਰੀ ਦੇ ਵਿੱਚ ਵੱਖ-ਵੱਖ ਰੂਪ 'ਚ ਪੇਸ਼ ਹੁੰਦੀ ਆ, ਉਹਨੂੰ ਉਹਦੇ ਚੱਲਦਿਆਂ ਕਈ ਵਾਰੀ ਅਸੀਂ ਨਾ ਥੋੜੇ ਸ਼ਰਮਸਾਰ ਵੀ ਹੁੰਨੇ ਆ ਤੇ ਸਾਡੇ ਨਾਲ ਹੋਈਆਂ ਜ਼ਿਆਦਤੀਆਂ ਦਾ ਇੱਕ ਸਿਲਸਿਲਾ ਵੀ ਲੈ ਕੇ ਤੁਰ ਪਏ ਨੇ। ਅਸੀਂ ਡਾਕਟਰ ਬੀ ਆਰ ਅੰਬੇਦਕਰ ਦੇ ਸਿੱਖ ਬਣਦੇ ਬਣਦੇ ਰਹਿ ਜਾਣ ਦਾ ਮਾਮਲਾ ਅੱਜ ਟੱਚ ਕਰਾਂਗੇ। ਇਤਿਹਾਸ ਵਿੱਚ ਕੀ ਕੁਝ ਪਿਆ, ਜੇ ਡਾਕਟਰ ਬੀ ਆਰ ਅੰਬੇਦਕਰ ਸਿੱਖ ਬਣਦੇ ਤਾਂ ਕਿੰਨੇ ਕਰੋੜ ਉਸ ਮੌਕੇ ਡਾਕਟਰ ਅੰਬੇਦਕਰ ਦੇ ਅਨੁਯਾਈ, ਸ਼ੋਸ਼ਿਤ ਵਰਗ ਦੇ ਕਿੰਨੇ ਲੋਕ ਉਹਨਾਂ ਦੇ ਨਾਲ ਸਿੱਖ ਬਣਦੇ, ਆਖਰ ਕਮੀ ਕਿੱਥੇ ਰਹੀ, ਉਸ ਮੌਕੇ ਦੇ ਤੱਥ ਕੀ ਬਿਆਨ ਕਰਦੇ ਨੇ। ਅਸੀਂ ਸਰਦਾਰ ਤਰਲੋਚਨ ਸਿੰਘ ਜਿਹੜੇ ਕਿ ਰਾਜ ਸਭਾ ਦੇ ਵਿੱਚ ਹਰਿਆਣੇ ਵੱਲੋਂ ਰਹੇ ਨੇ, ਬਤੌਰ ਮੈਂਬਰ ਪਾਰਲੀਮੈਂਟ ਰਹੇ ਨੇ, ਜਿਨ੍ਹਾਂ ਨੇ ਦੇਸ਼ ਦੀਆਂ ਘੱਟ ਗਿਣਤੀਆਂ ਦੇ ਸਭ ਤੋਂ ਅਹਿਮ ਜਗ੍ਹਾ ਦੇ ਉੱਤੇ ਬਤੌਰ ਚੇਅਰਮੈਨ, ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਵਜੋਂ ਇਹਨਾਂ ਨੇ ਕੰਮ ਕੀਤਾ। ਇਹਨਾਂ ਕੋਲ ਉਹਨਾਂ ਸਮਿਆਂ ਦੀ ਉਹ ਸਾਰੀ ਕਹਾਣੀ ਪਈ ਹੈ। ਸੋ ਇਹਨਾਂ ਇਹਨਾਂ ਤੋਂ ਆਪਾਂ ਸਮਝਣਾ ਹੈ ਕਿ ਕਿੱਥੇ ਕਿੱਥੇ ਗਲਤੀਆਂ ਹੋਈਆਂ, ਲੀਡਰਸ਼ਿਪ ਦੀ ਕਿੱਥੇ ਗੱਲ। ਅੱਜ ਮੈਂ ਇਹਨੂੰ ਥੋੜਾ ਜਿਹਾ ਟੱਚ ਪਹਿਲਾਂ ਇਸ ਕਰਕੇ ਵੀ ਕਰਨਾ ਚਾਹੂੰਗਾ ਕਿ ਜਦੋਂ ਅੱਜ ਕੇਂਦਰੀ ਬਜਟ ਪੇਸ਼ ਹੁੰਦਾ ਹੈ ਦੇਸ਼ ਦੇ ਵਿੱਤ ਮੰਤਰੀ ਇਹ ਬਜਟ ਪੇਸ਼ ਕਰਦੇ ਨੇ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਲਈ ਬਹੁਤ ਕੁਝ ਹੈ। ਉਹਦੇ ਵਿੱਚ ਮੱਧ ਵਰਗ ਨੂੰ ਬੜੀ ਸਹੂਲਤ ਮਿਲੀ ਆ, ਆਮਦਨ ਕਰ ਜਿਹੜਾ ਉਹਦੇ ਉੱਤੇ ਇੱਕ ਰਾਹਤ ਮਿਲੀ ਹੈ। ਲੇਕਿਨ ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਪੂਰੇ ਬਜਟ ਵਿੱਚ, ਉਹ ਪੂਰੀ ਸਪੀਚ ਵਿੱਚ ਪੰਜਾਬ ਦਾ ਨਾਂ ਇੱਕ ਵਾਰੀ ਨਹੀਂ ਆਇਆ। ਸੁਖਬੀਰ ਬਾਦਲ ਕਹਿੰਦੇ ਨੇ ਕਿ ਇਹ ਜ਼ਿਆਦਤੀ ਆ। ਹਰਸਿਮਰਤ ਕੌਰ ਬਾਦਲ ਕਹਿ ਰਹੇ ਨੇ ਕਿ ਸਾਡੀਆਂ ਹੱਦਾਂ ਦੇ ਉੱਤੇ, ਸਰਹੱਦਾਂ ਦੇ ਉੱਤੇ ਕਿਸਾਨ ਬੈਠੇ ਆ, ਸਾਡੇ ਨੌਜਵਾਨ ਤੇ ਕਿਸਾਨ ਲਈ ਕੁਝ ਨਹੀਂ ਹੈ। ਮੁੱਖ ਮੰਤਰੀ ਨੂੰ ਵੀ ਗਿਲਾ ਹੈ। ਕਾਂਗਰਸ ਪਾਰਟੀ ਦੇ ਬਾਜਵਾ ਸਾਹਿਬ ਵੀ ਕੁਝ ਕਹਿ ਰਹੇ ਨੇ। ਇੱਕ ਸਟੇਟਮੈਂਟ ਤੋਂ ਵੱਧ ਅਸੀਂ ਕੁਝ ਨਹੀਂ ਕਰ ਪਾਉਂਦੇ। ਅਸੀਂ ਸਿਰਫ ਤੇ ਸਿਰਫ ਇੱਕ ਅਖਬਾਰੀ ਸਟੇਟਮੈਂਟ ਤੱਕ ਜਾਂ ਸੋਸ਼ਲ ਮੀਡੀਆ ਤੱਕ ਸੀਮਤ ਹੋ ਕੇ ਰਹਿ ਜਾਂਦੇ ਹਾਂ। ਸਾਡੀ ਸੰਗਠਿਤ ਲੀਡਰਸ਼ਿਪ ਦੀ ਅਣਹੋਂਦ, ਸਾਡੀ ਲੀਡਰਸ਼ਿਪ ਦਾ ਇਸ ਖਿੱਤੇ ਲਈ ਮੋਹ ਮੁਹੱਬਤ ਤੇ ਇਕੱਠੇ ਹੋ ਕੇ ਲੜਨ ਦਾ ਮਾਦਾ, ਔਰ ਸਾਡੇ ਲਈ ਇੱਥੇ ਸਭ ਤੋਂ ਵੱਡਾ ਸੰਕਟ ਹੈ ਕਿ ਲੀਡਰਸ਼ਿਪ ਦਾ ਖਲਾ, ਉਹ ਕੋਈ ਸਮਰੱਥ ਵਿਅਕਤੀ ਜਿਹੜਾ ਉੱਪਰ ਉੱਠ ਸਕੇ ਆਪਣੀ ਨਿੱਜ ਤੋਂ, ਪਾਰਟੀ ਤੋਂ, ਇਸ ਖਿੱਤੇ ਲਈ ਲੜ ਸਕੇ, ਉਹਦੀ ਅਣਹੋਂਦ। ਮੈਂ ਡਾਕਟਰ ਅੰਬੇਦਕਰ ਸਾਹਿਬ ਬਾਰੇ ਸਮਝਣ ਤੋਂ ਪਹਿਲਾਂ ਕਿ ਉਹ ਸਿੱਖ ਬਣਦੇ ਬਣਦੇ ਕਿਉਂ ਰਹਿ ਗਏ, ਲਗਭਗ ਅੱਠ ਕਰੋੜ ਲੋਕਾਂ ਦੇ ਸਿੱਖ ਬਣਨ ਦੀ ਗੁੰਜਾਇਸ਼ ਕਿੱਥੇ ਜਾ ਕੇ ਮੁੱਕੀ, ਕੌਣ ਵਿੱਚ ਹਰਡਲ ਬਣੇ, ਸਾਡੀ ਲੀਡਰਸ਼ਿਪ ਨੇ ਉਸ ਮਾਮਲੇ ਨੂੰ ਭੁਨਾਇਆ ਕਿਉਂ ਨਹੀਂ, ਆਖਿਰ ਮਹਾਤਮਾ ਗਾਂਧੀ ਦਾ ਕੀ ਰੋਲ ਸੀ, ਕੌਣ ਕੌਣ ਰੋਕਦਾ ਰਿਹਾ, ਬੁੱਧ ਧਰਮ ਵੱਲੋਂ ਕਿਵੇਂ ਰੁਚਿਤ ਹੋਏ, ਮੈਂ ਉਸ ਗੱਲ ਤੇ ਜਾਣਾ ਹੈ ਕਿਉਂਕਿ ਹਿਸਟਰੀ ਵਿੱਚ ਸਾਡੇ ਘੱਟ ਗਿਣਤੀ ਰਹਿ ਜਾਣ ਦੀ ਇਹ ਗੱਲ ਪਈ ਹੋਈ ਹੈ। ਪਰ ਮੈਂ ਉਸ ਤੋਂ ਪਹਿਲਾਂ ਜਿਹੜਾ ਇਹ ਕੇਂਦਰੀ ਬਜਟ ਸਰਦਾਰ ਤਰਲੋਚਨ ਸਿੰਘ ਜੀ ਪੇਸ਼ ਹੋਇਆ, ਇਹਦੇ ਉੱਤੇ ਮੈਂ ਤੁਹਾਡੀ ਇੱਕ ਟਿੱਪਣੀ ਚਾਹੁੰਦਾ ਹੈ ਕਿ ਅਸੀਂ ਰੋ ਲੈਂਦੇ ਆ, ਜਦੋਂ ਕੁਝ ਕਰਨ ਦੀ ਵਾਰੀ ਆਉਂਦੀ ਆ, ਸਾਡੀ ਲੀਡਰਸ਼ਿਪ ਸਾਡਾ ਪੱਖ ਰੱਖਣ ਲਈ ਨਦਾਰਦ ਰਹਿੰਦੀ ਆ, ਫਿਰ ਅਸੀਂ ਸਿਰਫ ਹਿਸਟਰੀ ਵਿੱਚ ਕੋਸਦੇ ਰਹਿ ਜਾਂਦੇ ਆ। ਇੱਕ ਟਿੱਪਣੀ, ਫਿਰ ਉਸ ਤੋਂ ਬਾਅਦ ਅਸੀਂ ਅਸਲੀ ਮੁੱਦੇ ਤੇ ਆਵਾਂਗੇ।
ਰੰਧਾਵਾ ਜੀ, ਬੜੀ ਦੁਖਦਾਈ ਹੈ ਇਹ, ਅਫਸੋਸ ਹੈ ਸਾਰਿਆਂ ਨੂੰ ਕਿ ਐਡੇ ਵੱਡੇ ਬਜਟ ਵਿੱਚ ਭਾਰਤ ਵਿੱਚ ਪੰਜਾਬ ਦੀ ਜਿੰਨੀ ਇੰਪੋਰਟੈਂਸ ਹੈ ਉਹ ਇਗਨੋਰ ਹੋ ਗਈ। ਪਰ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਸਾਡੀ ਮੁਸ਼ਕਲ ਕੀ ਹੈ। ਮੁਸ਼ਕਲ ਇੱਕੋ ਹੀ ਹੈ ਕਿ ਪਹਿਲਾਂ ਤੇ ਲੀਡਰਸ਼ਿਪ ਜਿਹੜੀ ਹੈ ਉਹ ਖਲਾ ਹੈ। There is a huge gap Punjab ਕੋਲ ਕੇ ਲੀਡਰਸ਼ਿਪ ਇਮਰਜ ਨਹੀਂ ਹੋਈ ਸਾਰੀਆਂ ਪਾਰਟੀਆਂ ਦੀ। ਦੂਜਾ, ਜੇ ਕੁਝ ਹੈ ਵੀ ਉਹਦੀ ਯੂਨਿਟੀ ਨਹੀਂ। ਦੇਖੋ, ਇਸ਼ੂ ਪੰਜਾਬ ਹੈ ਤੇ ਪੰਜਾਬ ਦੇ ਵੀਹ ਐਮਪੀ ਹੈ, ਕੋਈ ਡਾਕੂਮੈਂਟ ਤਿਆਰ ਹੋਇਆ? ਦੇਖੋ, ਜੇ ਅੱਜ ਦੀ ਦੁਨੀਆ 'ਚ ਐਕਸਪਰਟ ਵੇਲ, ਸਭ ਤੋਂ ਵੱਡਾ ਐਕਸਪਰਟ ਮਨਟੇਕ ਸਿੰਘ ਆਹਲੂਵਾਲੀਆ, ਜਿਹੜਾ ਪਲੈਨਿੰਗ ਕਮਿਸ਼ਨ ਦਾ ਦਸ ਸਾਲ ਹੈੱਡ ਰਿਹਾ, ਉਹ ਅਵੇਲੇਬਲ ਹੈ, ਉਹਦੀ ਰਾਏ ਲਓ, ਇੱਕ ਵਿਜ਼ਨ ਡਾਕੂਮੈਂਟ ਬਣਾਓ। ਉਹ ਵਿਜ਼ਨ ਡਾਕੂਮੈਂਟ ਦੋ ਤਿੰਨ ਹੋਰ ਰਿਟਾਇਰਡ ਬੜੇ ਪੰਜਾਬ ਦੇ, ਐਨ ਐਨ ਵੋਰਾ ਸੈਕਟਰੀ ਡਿਫੈਂਸ ਸੈਕਟਰੀ, ਬੜੇ ਬੜੇ ਪੰਜਾਬੀ ਅਫਸਰ ਦਿੱਲੀ ਰਹਿੰਦੇ ਨੇ ਜਿਹੜੇ ਪੰਜਾਬ ਦੇ ਰਿਟਾਇਰਡ, ਪੰਜਾਬ ਨਾਲ ਹਿੱਤ ਰੱਖਦੇ ਨੇ। ਇੱਕ ਵਿਜ਼ਨ ਬਣਦਾ, ਉਹ ਵਿਜ਼ਨ ਵੀਹ ਐਮਪੀ ਲੈ ਕੇ ਪ੍ਰਾਈਮ ਮਿਨਿਸਟਰ ਨੂੰ ਦਿੰਦੇ, ਫਾਈਨੈਂਸ ਨੂੰ ਦਿੰਦੇ। ਕੋਈ ਤੁਹਾਡੇ ਸਾਹਮਣੇ ਐਸੀ ਮਿਸਾਲ ਆਈ ਕਿ ਕੋਈ ਐਸਾ ਹੋਇਆ? ਬਲਕਿ ਜਦੋਂ ਮੌਕਾ ਹੈ ਉਦੋਂ ਅਸੀਂ ਲੜਾਈਆਂ ਲੜਨ 'ਚ ਲੱਗੇ ਹਾਂ ਕਿ ਕਿਵੇਂ ਅਸੀਂ ਆਪਣਾ ਮੇਅਰ ਬਣਾ ਲਈਏ, ਕਿਵੇਂ ਮੈਂਬਰ ਚੁੱਕ ਲਈਏ, ਸਾਡੀ ਉਧਰ ਧਿਆਨ ਹੈ। ਇਹ ਧਿਆਨ ਹੀ ਨਹੀਂ ਆਇਆ ਕਿ ਬਜਟ ਆ ਰਿਹਾ ਹੈ ਤੇ ਬਜਟ ਤੋਂ ਡੇਢ ਦੋ ਮਹੀਨੇ ਪਹਿਲਾਂ ਪੰਜਾਬ ਦੇ ਹਿੱਤ ਲਈ ਪੰਜਾਬ ਦੇ ਲੀਡਰ ਇਕੱਠੇ ਹੋ ਕੇ ਇੱਕ ਡਾਕੂਮੈਂਟ। ਇਹ ਅੱਜ ਕੱਲ੍ਹ ਦੇਖੋ ਡੈਮੋਕ੍ਰੇਸੀ ਦਾ ਜ਼ਮਾਨਾ ਹੈ, ਕਹਿੰਦੇ ਜੀ ਬਿਹਾਰ ਲੈ ਗਿਆ। ਨੈਚੁਰਲੀ ਪੋਲੀਟੀਕਲ ਪਾਰਟੀ ਜਿਹੜੀ ਇਨ ਪਾਵਰ ਹੋਏਗੀ ਉਹ ਆਪਣਾ ਜ਼ਰੂਰ ਧਿਆਨ ਰੱਖੇਗੀ ਕਿ ਮੇਰੇ ਐਲਾਈਜ਼ ਕੌਣ ਹੈ। ਅਸੀਂ ਤਾਂ ਹਮੇਸ਼ਾ ਹੀ ਨੈਗੇਟਿਵ ਹਾਂ। ਸਾਡਾ ਤਾਂ ਇੱਕ ਅਸੂਲ ਹੈ, ਸੈਂਟਰ ਕੋਈ ਸਰਕਾਰ ਆਵੇ ਅਸੀਂ ਉਹਦੇ ਖਿਲਾਫ, ਅਸੀਂ ਤੇ ਡਾਂਗ ਲਾ ਕੇ ਖੜੇ ਹਾਂ ਇਹ ਬਸ। ਸੋ ਮੇਰੀ ਇਹ ਹੈ ਕਿ ਸਾਡਾ ਆਪਣਾ ਫੇਲਿਅਰ ਹੈ ਕਿ ਅਸੀਂ ਵਕਤ ਸਿਰ ਆਪਣਾ ਕੇਸ ਪੁੱਟ ਨਹੀਂ ਕਰ ਸਕੇ, ਔਰ ਜੋ ਹੋਇਆ ਉਹ ਬਹੁਤ ਮਾੜਾ ਹੋਇਆ ਕਿ ਕਿਧਰੇ ਜ਼ਿਕਰ ਹੀ ਨਹੀਂ ਸਾਡਾ। ਆਫਟਰ ਬਾਰਡਰ ਸਟੇਟ, ਅੱਜ ਸਾਰੀ ਦੁਨੀਆ 'ਚ ਹਰ ਜਗ੍ਹਾ ਬਾਰਡਰਾਂ ਦੀ ਲੜਾਈ ਹੈ, ਹਰ ਜਗ੍ਹਾ ਵਰਲਡ ਵਾਈਡ, ਕਿਸੇ ਮੁਲਕ ਚੁੱਕ ਲਓ, ਕਿਧਰੇ ਦੇਖ ਲਓ ਬਾਰਡਰ ਬਾਰਡਰ। ਤੇ ਸਾਡਾ ਬਾਰਡਰ ਜਿਹੜਾ ਜਿਹੜਾ ਜ਼ਿਆਦਾ ਸੈਂਸਿਟਿਵ ਹੈ, ਉਹਦਾ ਵਰੀ ਨਹੀਂ ਕਿਸੇ ਨੂੰ। ਸੋ ਮੈਂ ਇਹ ਸਮਝਣਾ ਗਲਤ ਹੋਇਆ, ਇਹ ਸਾਰੇ ਪੰਜਾਬੀ ਇਸ ਗੱਲ ਦੇ ਦੁਖਦਾਈ ਹੈ, ਲੇਕਿਨ ਆਪਣੀ ਲੀਡਰਸ਼ਿਪ ਦੇ ਫੇਲਿਅਰ ਨੂੰ ਵੀ ਅਸੀਂ ਰੀਅਲਾਈਜ਼ ਕਰੀਏ।
ਮੈਂ ਸਰਦਾਰ ਤਰਲੋਚਨ ਸਿੰਘ ਜੀ ਤੁਹਾਡਾ ਇੱਕ ਆਰਟੀਕਲ ਪੜ੍ਹ ਰਿਹਾ ਸੀਗਾ ਔਰ ਆਰਟੀਕਲ ਛੱਬੀ ਜਨਵਰੀ ਨੂੰ ਹੀ ਛਪਿਆ ਹੋਇਆ। ਕੁਦਰਤੀ ਤੌਰ ਤੇ ਤੁਸੀਂ ਡਾਕਟਰ ਬੀ ਆਰ ਅੰਬੇਦਕਰ ਦੇ ਸਿੱਖ ਧਰਮ ਦੇ ਵਿੱਚ ਆਉਣ ਦੀ ਕਹਾਣੀ ਲਿਖੀ ਹੋਈ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਆਪਣੇ ਲੋਕਾਂ ਨੂੰ ਇਸ ਛੂਤ ਛਾਤ ਦੇ ਵਿੱਚੋਂ, ਜਾਤ ਪਾਤ ਦੇ ਵਿੱਚੋਂ ਮੁਕਤ ਕਰਾਉਣਾ ਚਾਹੁੰਦੇ ਸੀ ਔਰ ਉਹਨਾਂ ਨੇ ਸਟੱਡੀ ਤੋਂ ਬਾਅਦ ਇਹ ਫੀਲ ਕੀਤਾ ਸੀਗਾ ਕਿ ਜਿਹੜਾ ਸਭ ਤੋਂ latest ਧਰਮ ਹੈ ਜਿਹਦੇ ਵਿੱਚ ਜਾਤ ਪਾਤ ਲਈ ਕੋਈ ਸਥਾਨ ਨਹੀਂ, ਭਾਵੇਂ ਕਿ ਅੱਜ ਅਸੀਂ ਇਹ ਗੱਲ ਨਹੀਂ ਕਹਿ ਸਕਦੇ, ਪਰ ਫਿਰ ਵੀ ਉਸ ਦੌਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਸਿੱਖ ਧਰਮ ਗ੍ਰਹਿਣ ਕਰਨਾ ਚਾਹੁੰਦੇ ਸੀ ਆਪਣੇ ਬਹੁਤ ਸਾਰੇ ਲੋਕਾਂ ਦੇ ਨਾਲ। ਸੋ ਮੈਨੂੰ ਤੁਹਾਡੀ ਉਸ ਗੱਲ ਨੇ ਅੱਗੇ ਹਲੂਣਾ ਦਿੱਤਾ ਕਿ ਇੱਕ ਵਾਰੀ ਹਿਸਟਰੀ ਦੇ ਵਿੱਚ ਝਾਕ ਕੇ ਝਾਤੀ ਪਾਉਣੀ ਚਾਹੀਦੀ ਹੈ ਤੇ ਤੁਹਾਡੇ ਤੋਂ ਬਿਹਤਰ ਤਾਂ ਕੋਈ ਪਵਾ ਨਹੀਂ ਸਕਦਾ। ਸੋ ਜੇ ਤੁਸੀਂ ਇੱਕ ਵਾਰੀ ਅੱਜ ਦੇ ਦੌਰ ਵਿੱਚ ਪਿਛਲਾ ਸਮਾਂ ਦਿਖਾ ਸਕੋ।
ਰੰਧਾਵਾ ਜੀ, ਬਹੁਤ ਬੜੀ ਮਿਹਰਬਾਨੀ ਤੁਹਾਡੀ ਕਿ ਤੁਸੀਂ ਯਾਦ ਕੀਤਾ ਔਰ ਮੇਰਾ ਆਰਟੀਕਲ ਜਿਹੜਾ ਅਜੀਤ ਅਖਬਾਰ ਵਿੱਚ ਛੱਬੀ ਜਨਵਰੀ ਨੂੰ ਛਪਿਆ ਉਹ ਤੁਸੀਂ ਪੜ੍ਹਿਆ। ਜਿੰਨੇ ਭਰਾ ਸੁਣਨ ਵਾਲੇ ਤੁਹਾਡੇ ਦੁਨੀਆ ਭਰ ਵਿੱਚ, ਇੱਕ ਗੱਲ ਯਾਦ ਰੱਖਿਓ ਕਿ ਡਾਕਟਰ ਅੰਬੇਦਕਰ ਅੱਜ ਪੂਜਾ ਯੋਗ ਹੋ ਰਿਹਾ। ਹਰ ਜਗ੍ਹਾ ਅੱਜ ਡਾਕਟਰ ਅੰਬੇਦਕਰ ਦੀਆਂ ਇਸ ਵੇਲੇ ਇੱਕ ਰੇਸ ਲੱਗੀ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਸਰਕਾਰ ਹੈ ਚਾਹੇ ਆਪੋਜੀਸ਼ਨ ਹੈ, ਉਹ ਇਹ ਸ਼ੋਅ ਕਰਦੀ ਹੈ ਅਸੀਂ ਹੀ ਹਾਂ ਜਿਹੜੇ ਅੰਬੇਦਕਰ ਦੇ ਆਈਡੀਆਲੋਜੀ ਦੇ ਵਾਰਸ ਹਾਂ। ਇਹ ਤੁਸੀਂ ਰੋਜ਼ ਦੇਖਦੇ ਹੋ, ਹਰ ਜਗ੍ਹਾ ਹੋ ਰਿਹਾ।
ਹੂੰ
ਤਾਂ ਮੈਂ ਇੱਕ ਝਾਤ ਪਵਾਈ ਕਿ ਉਹੀ ਡਾਕਟਰ ਅੰਬੇਦਕਰ ਜਿਹਦਾ ਅੱਜ ਜਿਹਦਾ ਪੂਜਾ ਕੀਤੀ ਜਾ ਰਹੀ ਹੈ, ਪੂਜਾ ਯੋਗ ਹੈ।
ਜੀ
ਬੜਾ ਮਾੜੀ ਘਟਨਾ ਪੰਜਾਬ ਵਿੱਚ ਹੋਈ। ਇਹ ਬਦਮਾਸ਼ ਲੋਕ ਜਾਣ ਬੁੱਝ ਕੇ ਜਿਹੜੇ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਚੋਂ ਇੱਕ ਨੇ ਜਾ ਕੇ ਉਹਨਾਂ ਦੇ ਬੁੱਤ ਨੂੰ ਛੇੜਛਾੜ ਕੀਤੀ, ਕਿਤਨੀ ਘਟੀਆ ਗੱਲ ਕੀਤੀ।
ਜੀ
ਮੈਂ ਸਿਰਫ ਯਾਦ ਕਰਾਉਂਦਾ ਕਿ ਉੱਨੀ ਸੌ ਤੇਤੀ ਉੱਨੀ ਸੌ ਤੇਤੀ ਦੇਖੋ, ਅੱਜ ਤੋਂ ਤਕਰੀਬਨ ਨੱਬੇ ਸਾਲ ਪਹਿਲਾਂ ਡਾਕਟਰ ਅੰਬੇਦਕਰ ਦਲਿਤ ਘਰ 'ਚ ਪੈਦਾ ਹੋਇਆ। ਪੈਦਾ ਹੋਣ ਤੋਂ ਬਾਅਦ ਉਹ ਵਕੀਲ ਬਣਿਆ ਔਰ ਐਡਾ ਉੱਚ ਕੋਟੀ ਦਾ ਵਕੀਲ ਬਣ ਗਿਆ ਕਿ ਦੁਨੀਆ 'ਚ ਉਹਦੀ ਧਾਕ ਪੈ ਗਈ, ਇੰਡੀਆ 'ਚ ਵੀ ਇਸ ਵਰਗਾ ਵਕੀਲ ਕੋਈ ਨਹੀਂ। ਬੜੀ ਵੱਡੀ ਉਹਨੇ ਕਮਾਈ ਕੀਤੀ। ਲਾ ਕਾਲਜ ਦਾ ਉਹ ਪ੍ਰਿੰਸੀਪਲ ਬਣ ਗਿਆ। ਉਹਨੇ ਉਹ ਛੱਡੀ। ਉਹਦੇ ਮਨ 'ਚ ਆਇਆ ਕਿ ਮੈਂ ਆਪਣੀ ਕੌਮ ਲਈ, ਆਪਣੀ ਦਲਿਤ ਭਰਾਵਾਂ ਲਈ, ਉਹਨੇ ਮਹਿਸੂਸ ਕੀਤਾ ਕਿ ਉਹਨਾਂ ਦੀ ਸੁਸਾਇਟੀ 'ਚ ਕਦਰ ਨਹੀਂ।
ਹੂੰ
ਉਹਨੇ ਸਭ ਇਹ ਵੀ ਲਫ਼ਜ਼ ਯੂਜ਼ ਕੀਤਾ ਕਿ ਉਹਨਾਂ ਨੂੰ ਅਨਟੱਚੇਬਲ, ਅਛੂਤ ਸਮਝਿਆ ਜਾਂਦਾ ਔਰ ਕਿਧਰੇ ਵੀ ਕਦਰ ਨਹੀਂ ਮੇਰੀ ਬਰਾਦਰੀ ਦੀ। ਸੋ ਉਸਨੇ ਇੱਕ ਮਨ ਬਣਾਇਆ ਕਿ ਕਿਉਂ ਹੈ। ਤੋ ਜੋ ਇਤਿਹਾਸ ਲਿਖਦਾ ਹੈ ਕਿ ਉਹਨੇ ਬੜੀ ਇਸ ਤੇ ਸਟੱਡੀ ਕੀਤੀ, ਬਹੁਤ ਲਾਇਕ ਹੈ, ਬੜੀਆਂ ਕਿਤਾਬਾਂ ਪੜ੍ਹਦਾ, ਕਿਤਾਬਾਂ ਲਿਖ ਗਿਆ। ਉਹ ਕਹਿੰਦਾ ਜੀ ਹੋਰ ਕੋਈ ਰਸਤਾ ਨਹੀਂ unless they go to a new religion ਜਿੱਥੇ ਕਿ ਇਹ ਛੂਤ ਛਾਤ ਨਾ ਹੋਵੇ, ਜਿਹਦੇ 'ਚ ਬਰਾਬਰਤਾ ਹੋਵੇ। ਉਹਨੇ ਇਸ ਲਈ ਸਟੱਡੀ ਕੀਤੀ। He had meetings with various religious leaders. ਇਹ ਇਤਿਹਾਸ ਲਿਖਦਾ ਕਿ ਮੈਂ ਆਪਣੇ ਭਰਾਵਾਂ ਨੂੰ ਕੀ ਗਾਈਡ ਕਰਾਂ। He wanted to give guidance to all the at that time ਜਿਹੜੀ ਦਲਿਤ ਕਮਿਊਨਿਟੀ ਹੈ, ਸ਼ਡਿਊਲ ਕਾਸਟ ਕਹੋ, ਹਰੀਜਨ ਕਹੋ, ਕਿ ਮੈਂ ਗਾਈਡ ਕਰਨਾ ਚਾਹੁੰਦਾ, ਬੜੀਆਂ ਜ਼ਾਤਾਂ ਉਹਨਾਂ 'ਚ। ਤਾਂ ਉਹ ਕਰਦਾ ਕਰਦਾ ਉਹਨੇ ਸਿੱਖ ਲੀਡਰਾਂ ਨਾਲ ਵੀ ਸੰਪਰਕ ਜੋੜਿਆ। ਦੇਖੋ, ਬਾਕੀਆਂ ਨਾਲ ਹਿੰਦੂ ਤੇ ਸਨ ਹੀ ਸਾਰੇ, ਆਫਟਰ ਜਿੰਨੇ ਇਹ ਕਮਿਊਨਿਟੀ ਆ ਉਹ ਹਿੰਦੂ ਹੀ ਕਾਊਂਟ ਹੁੰਦੀ ਹੈ। ਸੋ ਉਸਨੇ ਮੁਸਲਮਾਨ, ਕ੍ਰਿਸਚੀਅਨ, ਸਿੱਖ ਤਿੰਨਾਂ ਨਾਲ ਗੱਲਬਾਤ ਕੀਤੀ। ਸੋ ਇਹ ਗੱਲਬਾਤ ਰਿਕਾਰਡਡ ਹੈ। ਉਹ ਗੱਲਬਾਤ ਜਿਹੜੀ ਹੋਈ, ਮੈਂ ਕਈ ਵਾਰੀ ਅਖਬਾਰਾਂ 'ਚ ਪੜ੍ਹਿਆ ਜੀ ਕੀ ਹੋਇਆ, ਉਹਦਾ ਵਰਬੈਟਮ ਅਕਾਊਂਟ ਨਹੀਂ ਸੀ ਮਿਲਿਆ। ਲੱਕੀਲੀ ਸਰ ਆਤਮਾ ਸਿੰਘ ਜਿਹੜੇ ਮਿਨਿਸਟਰ ਕਪੂਰਥਲੇ ਪੰਜਾਬ ਦੇ ਸੀ, ਉਹਨਾਂ ਬਾਰੇ ਇੱਕ ਕਿਤਾਬ ਉਹਨਾਂ ਦੀ ਜੀਵਨੀ ਤੇ ਪਿੱਛੇ ਜੇ ਛਪ ਕੇ ਆਈ। ਸੋ ਸਰ ਆਤਮਾ ਸਿੰਘ ਜਿਹੜੇ ਨੇ, ਇਹ ਨਨਕਾਣਾ ਸਾਹਿਬ ਗੁਰਦੁਆਰੇ ਵਿੱਚ ਹੈੱਡ ਕਲਰਕ ਸਨ ਤੇ ਉਦੋਂ ਇਹਨਾਂ ਦੀ ਡਿਊਟੀ ਲੱਗੀਆਂ as head clerk Shiromani committee ਦੇ ਦਫ਼ਤਰਾਂ।
ਹੂੰ
ਸੋ ਉਹਨਾਂ ਨੇ ਇੱਕ ਵਰਬੈਟਮ ਇਹ ਗੱਲ, ਕਿਉਂਕਿ ਉਹ ਬੰਬੇ ਚਲੇ ਗਏ, ਉੱਥੋਂ ਉਹਨਾਂ ਨੇ ਲਿਖਿਆ। ਇੱਕ ਸਰ ਨਰਾਇਣ ਸਿੰਘ ਹੋਏ, ਉਹ ਮੈਨੇਜਰ ਸਨ ਗੁਰਦੁਆਰਾ ਨਨਕਾਣਾ ਸਾਹਿਬ ਦੇ। ਉਹ ਬਹੁਤ ਰਿਕਾਰਡ ਕਿਤਾਬਾਂ ਲਿਖ ਕੇ ਗਏ। ਉਹ ਸਾਰੀਆਂ ਕਿਤਾਬਾਂ ਹੁਣ ਮਿਲ ਗਈਆਂ, ਉਹ ਰਿਕਾਰਡ ਲੱਭਿਆ। ਉਸ ਮੁਤਾਬਕ ਰੰਧਾਵਾ ਜੀ, ਉੱਨੀ ਸੌ ਚੌਂਤੀ ਪੈਂਤੀ ਵਿੱਚ ਅੰਬੇਦਕਰ ਜੀ ਨੇ ਸਿੱਖਾਂ ਨਾਲ ਸੰਪਰਕ ਜੋੜਿਆ। ਸੰਪਰਕ ਜੋੜਨ ਤੋਂ ਬਾਅਦ ਮੀਟਿੰਗਾਂ ਲਈਆਂ। ਮੀਟਿੰਗਾਂ ਕਰਦਿਆਂ ਕਰਦਿਆਂ ਔਰ ਉਹਨੇ ਕਿਹਾ ਕਿ ਮੇਰੇ ਜਿਹੜੇ ਲੀਡਰ ਨੇ ਕੌਮਾਂ ਦੇ, ਉਹਨਾਂ ਨੂੰ ਵੀ ਕੋਈ ਪਤਾ ਲੱਗੇ। ਉਸਨੇ ਇੱਕ ਪਹਿਲਾਂ ਕੁਝ ਲੀਡਰ ਭੇਜੇ ਅੰਮ੍ਰਿਤਸਰ, ਉਹ ਦਰਬਾਰ ਸਾਹਿਬ ਮੱਥਾ ਟੇਕਿਆ। ਉਹ ਹੈਰਾਨ ਹੋ ਗਏ ਕਿ ਦਰਬਾਰ ਸਾਹਿਬ ਜਿਹੜਾ ਕੋਈ ਜਾ ਰਿਹਾ, ਉਹ ਕੋਈ ਜ਼ਾਤ ਪਾਤ ਹੈ ਨਹੀਂ ਅੰਦਰ, ਉੱਥੇ ਸਭ ਦੇ ਸਾਹਮਣੇ ਇਕੱਠਾ ਬਹਿੰਦਾ, ਕੋਈ ਰੁਕਾਵਟ ਨਹੀਂ। ਉਹ ਉੱਥੇ ਚਲੇ ਗਏ। ਉਸ ਵਕਤ ਫਿਰ ਜਦੋਂ ਉਹਦੀ ਗੱਲਬਾਤ ਹੋਈ ਤਾਂ ਫਿਰ ਸਿੱਖਾਂ ਨੂੰ ਉਹਨੇ ਕਿਹਾ ਕਿ ਆਓ ਬੰਬੇ ਗੱਲ ਕਰੋ।
ਤਾਂ ਰੰਧਾਵਾ ਜੀ, ਉਸ ਵਕਤ ਜੋ ਮੇਰੇ ਨੂੰ ਰਿਕਾਰਡ 'ਚ ਲੱਭਿਆ ਕਿ ਪੂਨਾ ਵਿੱਚ ਬਾਰਾਂ ਜਨਵਰੀ ਉੱਨੀ ਸੌ ਛੱਤੀ ਨੂੰ ਇੱਕ ਬਹੁਤ ਵੱਡਾ ਸੰਮੇਲਨ ਹੋਇਆ,
ਹੂੰ ਜੀ,
ਬਹੁਤ ਵੱਡਾ ਸੰਮੇਲਨ ਪੂਨੇ ਹੋਇਆ। ਤਾਂ ਉਹਦੇ 'ਚ ਸਿੱਖ ਵੀ ਪਹੁੰਚ ਗਏ, ਬਾਕੀ ਵੀ ਗਏ।
ਹੂੰ
ਤਾਂ ਇਹ ਰਿਕਾਰਡਡ ਹੈ ਕਿ ਜਿਹੜਾ ਉਹ ਸੰਮੇਲਨ ਹੋਇਆ ਉਹਦੇ 'ਚ ਸਿੱਖ ਲੀਡਰ ਵੀ ਗਏ ਸ਼੍ਰੋਮਣੀ ਕਮੇਟੀ ਵੱਲੋਂ, ਔਰ ਇਹ ਉੱਤੇ ਜਾ ਕੇ ਉਹਨਾਂ ਨੇ ਜਿਹੜੀ ਵੱਡੀ ਗੱਲ ਕੀਤੀ ਕਿ ਜਿਹੜਾ ਲੰਗਰ ਹੋਇਆ ਪੂਨੇ ਦਾ ਉਹ ਸਿੱਖਾਂ ਨੇ ਚਲਾਇਆ। ਉਹ ਲੰਗਰ ਪੂਨੇ ਦਾ ਉਸ ਫੰਕਸ਼ਨ ਦਾ ਲੰਗਰ ਗੁਰਦੁਆਰਾ ਕਮੇਟੀ ਨੇ, ਲੰਗਰ ਵਰਤਾਉਣ ਵਾਲੇ ਜਿਹੜੇ ਗਏ ਉਹ ਸਾਰੇ ਪਛੜੀਆਂ ਸ਼੍ਰੇਣੀਆਂ ਦੇ ਸਰਦਾਰ।
ਅੱਛਾ, ਉਸ ਕਾਨਫਰੰਸ ਦਾ ਹੂੰ
ਉਸ ਲੰਗਰ ਨੇ ਜਿਹੜੇ ਲੱਖਾਂ ਲੋਕ ਆਏ ਉਹ ਹੈਰਾਨ ਹੋ ਗਏ ਵੀ ਇਹ ਕਮਾਲ ਹੈ, ਕਿਵੇਂ ਲੰਗਰ ਹੁੰਦਾ ਔਰ ਕਿਵੇਂ ਵੰਡਦੇ ਆ। ਸੋ ਇਹ ਇੱਕ ਬੜੀ ਵੱਡੀ ਘਟਨਾ ਰਿਕਾਰਡਡ ਹੈ। ਉਸ ਤੋਂ ਬਾਅਦ ਉਹ ਅੰਮ੍ਰਿਤਸਰ ਆ ਗਏ। ਅੰਮ੍ਰਿਤਸਰ ਇਹਨਾਂ ਨੇ ਕੀ ਕੀਤਾ ਕਿ ਇੱਕ ਸੰਮੇਲਨ ਕੀਤਾ ਗਿਆ ਬੜਾ ਵੱਡਾ। ਇੱਕ ਸਿੱਖਾਂ ਨੇ ਆਪਣਾ ਸਿੱਖ ਮਿਸ਼ਨਰੀ ਦਾ ਇੱਕ ਸੰਗਠਨ ਬਣਾਇਆ, ਸਰਬ ਹਿੰਦ ਸਿੱਖ ਮਿਸ਼ਨਰੀ ਦਾ ਕੋਈ ਬਣਾਤਾ ਗਿਆ। ਉਸ ਵਕਤ ਫਿਰ ਜਦ ਅੰਬੇਦਕਰ ਸਾਹਿਬ ਤੇ ਸਾਰੇ ਲੀਡਰ ਅੰਮ੍ਰਿਤਸਰ ਆਏ, ਜਿਹੜਾ ਉਹ ਸੰਮੇਲਨ ਹੋਇਆ ਉਹਦੇ 'ਚ ਇੰਗਲਿਸ਼ ਵਿੱਚ ਸਪੀਚ ਕੀਤੀ ਬਾਬਾ ਕ੍ਰਿਸ਼ਨ ਸਿੰਘ ਨੇ, ਤਾਂ ਬਹੁਤ ਉਹ ਇੰਪ੍ਰੈਸ ਹੋਏ। ਇਹ ਗੱਲਬਾਤ ਬੜੀ ਸਿਰੇ ਚੜ੍ਹ ਗਈ। ਅੰਬੇਦਕਰ ਜੀ ਨੇ ਜਿਹੜੇ ਬੰਦੇ ਭੇਜੇ ਉਹ ਸਾਰੇ ਕਹਿਣ ਜੀ ਇਹ ਤਾਂ ਕਮਾਲ ਹੈ। ਸੋ ਆਲਮੋਸਟ ਇਹਨੇ ਇਹ ਹੋ ਗਿਆ ਕਿ ਸਾਰੇ ਇਹ ਅਖੀਰ ਸਾਨੂੰ ਸਿੱਖ ਧਰਮ ਵਿੱਚ ਜਾਣਾ ਪੈਣਾ। ਇਹ ਜਦੋਂ ਗੱਲ ਹੋਈ ਤਾਂ ਅੰਬੇਦਕਰ ਜੀ ਨੇ ਗੱਲ ਇੰਨੀ ਸਿਰੇ ਚੜ੍ਹ ਗਈ ਕਿ ਉਹਨਾਂ ਨੇ ਸੁਜੈਸ਼ਨ ਦਿੱਤੀ ਕਿ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ, ਇੱਕ ਬੜਾ ਵੱਡਾ ਇਤਿਹਾਸ ਹੈ ਕਿ ਸ਼੍ਰੋਮਣੀ ਕਮੇਟੀ ਦਲਿਤ ਕਿਉਂਕਿ ਕਮਿਊਨਿਟੀ ਜ਼ਿਆਦਾ ਮਹਾਰਾਸ਼ਟਰ 'ਚ ਹੈ, ਤੁਸੀਂ ਬੰਬੇ ਇੱਕ ਕਾਲਜ ਖੋਲੋ।
ਹੂੰ
ਸੋ ਜਿਹੜਾ ਖਾਲਸਾ ਕਾਲਜ ਬੰਬੇ ਅੱਜ ਹੈ, ਉਸ ਵਕਤ ਇਹ ਅੰਬੇਦਕਰ ਜੀ ਦੀ ਰਾਏ ਤੇ ਖੋਲ੍ਹਣ ਦਾ ਫੈਸਲਾ ਹੋਇਆ ਔਰ ਇਹ ਫੈਸਲਾ ਕੀਤਾ ਕਿ ਇਹ ਇਹਦਾ ਜਿਹੜਾ ਖਰਚਾ ਹੈ ਉਹ ਨਨਕਾਣਾ ਸਾਹਿਬ ਗੁਰਦੁਆਰਾ ਕਮੇਟੀ ਦੇਏਗੀ।
ਹੂੰ
ਨਨਕਾਣਾ ਸਾਹਿਬ ਬਹੁਤ ਅਮੀਰ ਗੁਰਦੁਆਰਾ ਸੀ। ਸੋ ਉਦੋਂ ਇੱਕ ਰੈਜ਼ੋਲੂਸ਼ਨ ਪਾਸ ਹੋਇਆ ਕਿ ਹੁਣ ਬੰਬੇ ਜਾ ਕੇ ਕਾਲਜ ਖੋਲ੍ਹਿਆ ਜਾਏ। ਤਾਂ ਜੋ ਇਹ ਰਿਕਾਰਡ ਹੈ ਕਿ ਅੰਬੇਦਕਰ ਜੀ ਨੇ ਕਿਹਾ ਕਿ ਇਹ ਜਿਹੜਾ ਕਾਲਜ ਹੈ, ਮੈਂ ਉਹੀ ਸਾਰੇ ਭਰਾਵਾਂ ਨੂੰ ਪੰਜਾਬ ਦਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਅੰਬੇਦਕਰ ਕਾਲਜ ਬੰਬੇ ਅੰਬੇਦਕਰ ਜੀ ਦੀ ਔਰ ਸਿੱਖਾਂ ਦੀ ਦੋਸਤੀ ਦੀ ਨਿਸ਼ਾਨੀ, ਕਿਉਂਕਿ ਕਾਲਜ ਦੀ ਜਗ੍ਹਾ ਅੰਬੇਦਕਰ ਜੀ ਨੇ ਲੱਭੀ ਮਟੂੰਗਾ ਵਿੱਚ। ਉਸ ਮਟੂੰਗਾ ਵਿੱਚ ਜਗ੍ਹਾ ਉਹਨਾਂ ਨੇ ਦੱਸੀ ਵੀ ਇੱਥੇ ਕਾਲਜ ਖੋਲੋ, ਕਿਉਂਕਿ ਉਸ ਇਲਾਕੇ 'ਚ ਉਹਨਾਂ ਨੂੰ ਖਿਆਲ ਸੀ ਕਿ ਦਲਿਤਾਂ ਨੂੰ ਈਜ਼ੀ ਆਉਣ ਨੂੰ। ਔਰ ਉਹ ਜੋ ਕਾਲਜ ਖੁੱਲਿਆ ਉਹਦੀ ਜ਼ਮੀਨ ਖਰੀਦਣ ਵਿੱਚ ਗੁਰਦੁਆਰਾ ਕਮੇਟੀ ਗਈ, ਮਾਸਟਰ ਕੇਹਰ ਸਿੰਘ ਹੈੱਡਮਾਸਟਰ ਹੁੰਦੇ ਸੀ ਜਿਹੜੇ, ਉਹ ਇੰਚਾਰਜ ਲੱਗੇ ਤੇ ਆਤਮਾ ਸਿੰਘ ਨਾਲ ਉਹਦੇ ਮੈਨੇਜਰ ਲੱਗਿਆ। ਤਾਂ ਇਹ ਮੈਂ ਜੋ ਰਿਕਾਰਡ ਦੇਖਿਆ ਪੰਦਰਾਂ ਚਾਰ ਛੱਤੀ ਨੂੰ ਉੱਨੀ ਸੌ ਛੱਤੀ ਨੂੰ ਇਹ ਮਟੂੰਗਾ ਦੀ ਜਗ੍ਹਾ ਅੰਬੇਦਕਰ ਜੀ ਨੇ ਸਿੱਖਾਂ ਨੂੰ ਲੈ ਕੇ ਦਿੱਤੀ। ਖਰਚਾ ਸਾਰਾ ਉਸ ਵਕਤ ਕੋਈ ਇਹ ਸਾਢੇ ਛੇ ਰੁਪਏ ਗਜ਼ ਜਗ੍ਹਾ ਲਈ ਗਈ ਔਰ ਤਕਰੀਬਨ ਤਿੰਨ ਹਜ਼ਾਰ ਸਕੁਅਰ ਗਜ਼ ਉਦੋਂ ਇਹ ਜਗ੍ਹਾ ਖਰੀਦੀ ਗਈ।
ਹੂੰ
ਇਹ ਜਿਹੜਾ ਫਿਰ ਸਭ ਤੋਂ ਵੱਡੀ ਗੱਲ ਮੈਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਅੰਬੇ- ਜਦੋਂ ਜਗ੍ਹਾ ਲੈ ਲਈ, ਅੰਬੇਦਕਰ ਜੀ ਜਰਮਨੀ ਗਏ ਔਰ ਜਰਮਨੀ ਦੇ ਇੱਕ ਐਜੂਕੇਸ਼ਨ ਇੰਸਟੀਟਿਊਸ਼ਨ ਦਾ ਨਕਸ਼ਾ ਲੈ ਕੇ ਆਏ।
ਹੂੰ
ਜੋ ਜਰਮਨੀ ਦਾ ਕਾਲਜ ਦਾ ਨਕਸ਼ਾ, ਉਹ ਹੀ ਖਾਲਸਾ ਕਾਲਜ।
ਅੱਛਾ।
ਸੋ ਇਸ ਕਾਲਜ ਦੀ ਨਕਸ਼ਾ ਵੀ ਅੰਬੇਦਕਰ ਜੀ ਦੀ ਚੋਣ ਹੈ। ਉਸ ਤੋਂ ਬਾਅਦ ਅੰਬੇਦਕਰ ਜੀ ਹਰ ਦੂਜੇ ਤੀਜੇ ਦਿਨ ਆਪ ਆਉਂਦੇ ਔਰ ਸਾਰੇ ਕਾਲਜ ਦੀ ਸੁਪਰਵਿਜ਼ਨ ਕੀਤੀ, ਲੈਬਾਰਟਰੀਜ਼, ਲਾਇਬ੍ਰੇਰੀ, ਸਾਰਾ ਕੁਝ ਕਾਲਜ ਦਾ ਉਹਨਾਂ ਦੀ ਇੰਸਟਰਕਸ਼ਨ ਨਾਲ ਲਿਆ ਗਿਆ। ਔਰ ਇਹ ਸਰ ਆਤਮਾ ਸਿੰਘ ਚੌਕ ਉੱਤੇ ਸੀ, ਉਹ ਰਿਕਾਰਡ ਕਰੀ ਗਏ ਔਰ ਨਰਾਇਣ ਸਿੰਘ, ਇਹ ਹੀ ਰਿਕਾਰਡਡ ਚੀਜ਼ ਹੁਣ ਕਿਤਾਬ ਵਿੱਚ ਅਵੇਲੇਬਲ।
ਹੂੰ
ਉਹ ਕਾਲਜ ਕੰਪਲੀਟ ਹੋਇਆ, ਪ੍ਰਿੰਸੀਪਲ ਕਸ਼ਮੀਰਾ ਸਿੰਘ ਲੱਗੇ, ਉੱਨੀ ਸੌ ਸੈਂਤੀ ਚ ਉਹ ਕਾਲਜ ਚਾਲੂ ਹੋ ਗਿਆ। ਸੋ ਬਹੁਤ ਵੱਡੀ ਇਹ ਉਸ ਵਕਤ ਘਟਨਾ ਸੀ। ਦੇਖੋ ਕਿੱਥੇ ਪੰਜਾਬ, ਉਸ ਵਕਤ ਖਾਲਸਾ ਕਾਲਜ ਜਾਂ ਅੰਮ੍ਰਿਤਸਰ ਹੁੰਦਾ ਸੀ ਜਾਂ ਲਾਇਲਪੁਰ, ਹੋਰ ਤਾਂ ਕਾਲਜ ਹੈ ਨਹੀਂ ਸੀ। ਸਿੱਖਾਂ ਦੀ ਕਿੰਨੀ ਵੱਡੀ, ਮੈਂ ਕਹਿੰਦਾ ਸਾਡੀ ਲੀਡਰਸ਼ਿਪ ਦੀ ਅਪਰੋਚ ਹੈ ਜਿਹੜੀ ਅੱਜ ਦੇ ਲੀਡਰ ਨੋਟ ਕਰੋ ਕਿ ਉਸ ਵਕਤ ਸਿੱਖਾਂ ਨੇ ਸੋਚਿਆ ਕਿ ਵੀ ਅਸੀਂ ਕਿੱਥੇ ਬੰਬੇ ਦੋ ਹਜ਼ਾਰ ਕਿਲੋਮੀਟਰ ਦੂਰ ਜਾ ਕੇ ਕਾਲਜ ਖੋਲ੍ਹਿਆ ਅੰਬੇਦਕਰ ਜੀ ਦੇ ਕਹਿਣ ਤੇ।
ਹੂੰ
ਸੋ ਉਹ ਕਾਲਜ ਨਿਸ਼ਾਨੀ ਹੈ ਜਿਹੜਾ ਅੱਜ ਤੱਕ ਚੱਲ ਰਿਹਾ ਔਰ ਉਹ ਕਾਲਜ ਅੱਗੇ ਨਾਲੋਂ ਕਈ ਗੁਣਾ ਹੁਣ ਹੋਰ ਵੱਧ ਚੁੱਕਿਆ, ਕਈ ਉਹਦੇ ਚ ਐਡ ਹੋ ਗਏ।
ਹੂੰ
ਸੋ ਇਹ ਬੜੀ ਦੇਣ ਹੈ ਅੰਬੇਦਕਰ ਜੀ। ਸੋ ਇਹ ਜਦੋਂ ਮੈਂ ਤੁਹਾਨੂੰ ਗੱਲ ਮੈਂ ਸੁਣਾਤੀ ਵੀ ਜਦੋਂ ਇੰਨਾ ਕੁਝ ਹੋ ਗਿਆ, ਇਸ ਗੱਲ ਦੀ ਚਰਚਾ ਅਖਬਾਰਾਂ 'ਚ ਆ ਗਈ, ਰੌਲਾ ਪੈ ਗਿਆ ਕਿ ਲਓ ਜੀ ਤੇ ਸਾਰੇ ਕਈ ਕਰੋੜ ਸਾਰੇ ਇਹ ਕਨਵਰਟ ਹੋ ਜਾਣਗੇ।
ਜੀ। ਹੂੰ
ਤਾਂ ਬਹੁਤ ਵੱਡੀ ਉਸ ਵਕਤ ਇਹ ਚਰਚਾ ਬਣੀ ਉੱਨੀ ਸੌ ਸੈਂਤੀ ਦੇ ਆਸ-ਪਾਸ। ਉਸ ਵਕਤ ਰੰਧਾਵਾ ਜੀ, ਜੋ ਮੈਂ ਇਹ ਪੜ੍ਹਿਆ ਕਿ ਜਿਹੜੇ ਫਿਰ ਹਿੰਦੂ ਸੰਗਠਨ ਸਨ ਉਹ ਬੜੇ ਵਰੀਡ ਹੋ ਗਏ, ਔਰ ਖਾਸ ਕਰਕੇ ਜਿਹੜੇ ਵੱਡੇ ਵੱਡੇ ਬਿਰਲੇ ਟਾਟੇ, ਬੜੇ ਬੜੇ ਜਿਹੜੇ ਦਾਨੀ ਸਨ, ਉਹ ਕਹਿੰਦੇ ਵੀ ਇਹ ਕੀ ਹੋ ਰਿਹਾ, ਜੇ ਹਿੰਦੂ ਧਰਮ ਚੋਂ ਇੰਨੇ ਨਿਕਲ ਗਏ ਤੇ ਇਹ ਤਾਂ ਬੜਾ ਵੱਡਾ ਖਤਰਾ ਪੈਦਾ ਹੋ ਜਾਏਗਾ।
ਹੂੰ
ਸੋ ਇਸ ਗੱਲ ਦਾ ਬਹੁਤ ਬੜਾ ਉਸ ਵਕਤ ਇੱਕ ਜਿਵੇਂ ਤੂਫਾਨ ਆ ਗਿਆ। ਉਸ ਤੂਫਾਨ ਵਿੱਚ ਆਮ ਇਹ ਲਿਖਿਆ ਗਿਆ ਕਿ ਜੀ ਜਦੋਂ ਇਹ ਗੱਲ ਟੁੱਟੀ, ਸ਼ਾਇਦ ਸਿੱਖ ਲੀਡਰਾਂ ਨੂੰ ਡਰ ਹੋ ਗਿਆ ਕਿ ਸਾਡੀ ਆਬਾਦੀ ਤਾਂ ਮਸਾਂ ਕਰੋੜ ਵੀ ਨਹੀਂ ਤੇ ਚਾਰ ਕਰੋੜ ਆ ਗਏ ਤੇ ਉਹ ਹੀ ਕਬਜ਼ਾ ਨਾ ਕਰ ਜਾਣ, ਤਾਂ ਆਮ ਇਹ ਲਿਖਿਆ ਜਾਣ ਲੱਗ ਗਿਆ ਕਿ ਸ਼ਾਇਦ ਸਿੱਖਾਂ ਨੇ ਹੀ ਗੱਲ ਤੋੜ ਦਿੱਤੀ। ਲੇਕਿਨ ਜਿਹੜੀ ਮੈਂ ਰਿਸਰਚ ਕੀਤੀ, ਇੱਕ ਪ੍ਰੋਫੈਸਰ ਚੰਦਰਾ ਬੈਨਰਜੀ, ਉਹ ਸ਼ਾਂਤੀ ਨਿਕੇਤਨ ਜਿਹੜੀ ਯੂਨੀਵਰਸਿਟੀ ਹੈ ਟੈਗੋਰ ਦੀ, ਉਹਦੀ ਪ੍ਰੋਫੈਸਰ ਹੈ, ਉਹਨੇ ਮੈਨੂੰ ਇੱਕ ਕਿਤਾਬ ਭੇਜੀ।
ਠੀਕ ਹੈ।
ਉਹ ਕਿਤਾਬ ਦਾ ਹੈਡਿੰਗ ਹੈ ਪੋਇਟ ਐਂਡ ਮਹਾਤਮਾ।
ਹੂੰ
ਉਹ ਟੈਗੋਰ ਦੀ ਔਰ ਮਹਾਤਮਾ ਜੀ ਦੀ ਬਾਰੇ ਕਿਤਾਬ ਹੈ, ਕੀ ਕੀ ਇਹਨਾਂ ਦੀ ਲੈਟਰ ਹੋਏ, ਕੀ ਕੁਝ ਹੋਇਆ। ਉਹ ਉਹਨਾਂ ਚੋਂ ਮੈਨੂੰ ਦੋ ਲੈਟਰ ਮਿਲ ਗਏ।
ਅੱਛਾ।
ਮੈਂ ਤੇ ਇਸ ਗੱਲ ਦਾ ਬੜਾ ਹੈਰਾਨ ਹਾਂ ਕਿ ਜਿਹੜੇ ਦੋ ਲੈਟਰ ਮੈਨੂੰ ਮਿਲੇ, ਮੈਂ ਉਹ ਪੜ੍ਹ ਕੇ ਹੈਰਾਨ ਹੋ ਗਿਆ। ਪਹਿਲਾ ਲੈਟਰ ਮੈਨੂੰ ਜੋ ਮਿਲਿਆ, ਉਹ ਮਹਾਦੇਵ ਜੀ ਮਹਾਤਮਾ ਗਾਂਧੀ ਦੇ ਸੈਕਟਰੀ ਸਨ।
ਹੂੰ
ਸਾਰੀ ਉਮਰ ਮਹਾਤਮਾ ਗਾਂਧੀ ਜੀ ਦੇ ਸੈਕਟਰੀ ਰਹੇ।
ਹੂੰ
ਉਹਨਾਂ ਦੇ ਨਾਂ ਤੇ ਨਿਊ ਦਿੱਲੀ 'ਚ ਇੱਕ ਰੋਡ ਵੀ ਹੈ, ਮਹਾਦੇਵ ਰੋਡ। ਬਹੁਤ ਵੱਡਾ ਉਹਨਾਂ ਦਾ ਕਾਮਯਾਬ ਉਹ ਪ੍ਰਾਈਵੇਟ ਸੈਕਟਰੀ ਸੀ। ਉਹਨੇ ਲੈਟਰ ਲਿਖਿਆ ਟੈਗੋਰ ਨੂੰ ਮਹਾਤਮਾ ਗਾਂਧੀ ਜੀ ਵੱਲੋਂ। ਮੈਂ ਉਹਦੀ ਡੇਟ ਤੁਹਾਨੂੰ ਦੱਸਦਾ, ਵੀਹ ਸਤੰਬਰ ਉੱਨੀ ਸੌ ਛੱਤੀ ਨੂੰ ਲੈਟਰ ਮਹਾਤਮਾ ਗਾਂਧੀ ਜੀ ਵੱਲੋਂ ਟੈਗੋਰ ਜੀ ਨੂੰ ਗਿਆ।
ਹੂੰ
ਉਹ ਲੈਟਰ ਦੀ ਕਾਪੀ ਮੇਰੇ ਕੋਲ ਹੈ।
ਅੱਛਾ।
ਉਸ ਲੈਟਰ 'ਚ ਇਹ ਲਿਖਿਆ ਗਿਆ ਕਿ ਟੈਗੋਰ ਜੀ, ਮੈਨੂੰ ਪਤਾ ਹੈ ਕਿ ਤੁਹਾਡੇ ਵਿਊਜ਼ ਸਿੱਖਾਂ ਦੇ ਹੱਕ 'ਚ ਹਨ, ਤੁਸੀਂ ਹਮੇਸ਼ਾ ਤਾਰੀਫ ਕਰਦੇ ਹੋ ਸਿੱਖ ਧਰਮ ਦੀ, ਪਰ ਹੁਣ ਇੱਕ ਬੜਾ ਵੱਡਾ ਕ੍ਰਾਈਸਿਸ ਆ ਗਿਆ ਕਿ ਅੰਬੇਦਕਰ ਜੀ ਨੇ ਫੈਸਲਾ ਲੈ ਲਿਆ ਕਿ ਉਹ ਸਾਰੇ ਆਪਣੇ ਸਾਥੀਆਂ ਸਮੇਤ ਸਿੱਖ ਧਰਮ ਗ੍ਰਹਿਣ ਕਰਨ ਜਾ ਰਹੇ ਹਨ। ਉਹਨੇ ਕਿਹਾ ਜੇ ਇਹ ਹੋ ਗਿਆ ਤਾਂ ਇਹ ਜਿਹੜੀ ਸਾਡੀ ਡੈਮੋਗ੍ਰਾਫੀ ਹੈ ਹਿੰਦੂ ਧਰਮ ਦੀ, ਇਸ ਵੇਲੇ ਜਿਹੜੀ ਮਾਨਤਾ ਹੈ, ਉਹ ਆਬਾਦੀ ਦੇ ਸਿਰ ਤੇ ਹੈ।
ਹੂੰ
ਮਹਾਤਮਾ ਗਾਂਧੀ ਨੇ ਰਿਕੁਐਸਟ ਕੀਤੀ, ਤੁਸੀਂ ਰੋਕੋ ਇਸ ਗੱਲ ਨੂੰ, ਇਹ ਹੋਣ ਨਾਲ ਹਿੰਦੁਸਤਾਨ ਦੀ ਜਿਹੜੀ ਤਨਾਸਬ ਹੈ ਆਬਾਦੀ ਦਾ, ਉਹ ਹਿਲ ਜਾਏਗਾ।
ਕਿ
ਜਿਹੜਾ ਹਿੰਦੂ ਧਰਮ ਦੀ ਸਭ ਤੋਂ ਵੱਡੀ ਤਾਕਤ ਹੈ ਉਹ ਆਬਾਦੀ ਹੈ, ਉਹ ਹਿਲ ਜਾਏਗੀ, ਇਸ ਲਈ ਇਹ ਤੁਸੀਂ ਇਸ ਗੱਲ ਨੂੰ ਰੋਕੋ। ਉਹਨੇ ਰਿਕੁਐਸਟ ਕੀਤੀ ਟੈਗੋਰ ਜੀ ਨੂੰ ਕਿ ਤੁਸੀਂ ਅੰਬੇਦਕਰ ਨੂੰ ਰੋਕੋ। ਉਸ ਤੋਂ ਬਾਅਦ ਟੈਗੋਰ ਜੀ ਨੇ ਜੋ ਲੈਟਰ ਜਵਾਬ 'ਚ ਲਿਖਿਆ, ਉਹ ਹੈ ਚਾਰ ਜਨਵਰੀ ਉੱਨੀ ਸੌ ਸੈਂਤੀ, ਫੋਰਥ ਜਨਵਰੀ ਉੱਨੀ ਸੌ ਸੈਂਤੀ। ਟੈਗੋਰ ਦਾ ਆਪਣਾ ਲੈਟਰ ਜੋ ਲਿਖਿਆ, ਉਸ ਕਿਤਾਬ ਵਿੱਚ ਇਹ ਲਿਖਿਆ ਕਿ ਇਹ ਲੈਟਰ ਦੋ ਵਾਰੀ ਉਹਨਾਂ ਨੇ ਆਪ ਹੱਥ ਨਾਲ ਲਿਖਿਆ, ਕਰੈਕਸ਼ਨ ਫਿਰ ਕੀਤੀ, ਫਿਰ ਦੁਬਾਰਾ ਉਹਨਾਂ ਨੂੰ ਇਹ ਭੇਜਿਆ। ਉਸ ਲੈਟਰ 'ਚ ਟੈਗੋਰ ਨੇ ਲਿਖਿਆ ਕਿ ਮੈਂ ਤੁਹਾਡੀ ਸ਼ੰਕਾ ਜਿਹੜੀ ਹੈ, ਤੁਹਾਡੇ ਖਤਰੇ ਮੈਂ ਮਹਿਸੂਸ ਕਰਦਾ, ਪਰ ਉਹਨਾਂ ਕਹਿੰਦਾ ਕਿ ਮੈਂ ਆਪਣੇ ਫਾਦਰ ਨਾਲ ਅੰਮ੍ਰਿਤਸਰ ਰਹਿ ਕੇ ਆਇਆ ਔਰ ਮੈਨੂੰ ਸਿੱਖ ਧਰਮ ਦੀ ਜੋ ਵਿਸ਼ੇਸ਼ਤਾਈਆਂ ਉਹਦਾ ਨਾਲੇਜ ਹੈ ਥਰੂ ਮਾਈ ਫਾਦਰ। ਉਸ ਤੋਂ ਬਾਅਦ ਮੈਂ ਬੜਾ ਲਿਟਰੇਚਰ ਪੜ੍ਹਿਆ ਔਰ ਉਸ ਤੋਂ ਬਾਅਦ ਜਿਹੜੇ ਮੇਰੀ ਭਾਵਨਾ ਕਿ ਜੋ ਗੁਰੂ ਗੋਬਿੰਦ ਸਿੰਘ ਨੇ ਜਦੋਂ ਪੰਜ ਪਿਆਰੇ ਸਾਜੇ ਤਾਂ ਉਸਨੇ ਇੱਕ ਬਹੁਤ ਵੱਡੀ ਗੱਲ ਕੀਤੀ ਕਿ ਉਸਨੇ ਜਿਹੜੀ ਜ਼ਾਤ ਪਾਤ ਨੂੰ ਖਤਮ ਕਰਨ ਜਿਹੜੀ ਹੈ ਉਹ ਪੰਜ ਪਿਆਰੇ ਸੀ, ਕਿ ਉਹ ਸਾਰੇ ਧਰਮਾਂ ਚੋਂ ਲਏ ਤੇ ਹਿੰਦੁਸਤਾਨ 'ਚ ਪਹਿਲੀ ਵਾਰ ਕਿਸੇ ਨੇ ਅਗਰ ਇਸ ਛੂਤ ਛਾਤ ਨੂੰ ਤੋੜਿਆ ਤਾਂ ਉਹ ਗੁਰੂ ਗੋਬਿੰਦ ਸਿੰਘ ਹੈ ਔਰ ਸਿੱਖ ਧਰਮ ਹੈ। ਸੋ ਉਹਨਾਂ ਨੇ ਬੜੀ ਤਾਰੀਫ ਕਰਕੇ ਉਹਨੂੰ ਜਵਾਬ ਦਿੱਤਾ ਕਿ ਮੈਂ ਸਿੱਖ ਧਰਮ ਬਾਰੇ ਜੋ ਸੋਚਿਆ ਮੈਂ ਉਸ ਤੇ ਕਾਇਮ ਹਾਂ ਕਿ ਇਹ ਬਿਲਕੁਲ ਇੱਕ ਉਹ ਧਰਮ ਹੈ ਜਿਹੜਾ ਸਿਰਫ ਜ਼ਾਤ ਪਾਤ ਨੂੰ ਖਤਮ ਕਰਦਾ ਔਰ ਰੱਬ ਦਾ ਨਾਂ ਲੈਂਦਾ। ਸੋ ਇਹ ਲੈਟਰ ਗਾਂਧੀ ਜੀ ਨੂੰ ਉਹਨੇ ਭੇਜਿਆ। ਸੋ ਮੈਂ ਇਹ ਦੋ ਲੈਟਰ ਇਸ ਲਈ ਕੱਢੇ ਕਿ ਅੱਜ ਤੱਕ ਕਿਸੇ ਨੇ ਇਹ ਛਾਪੇ ਨਹੀਂ, ਸਾਡੇ ਕਿਸੇ ਹਿਸਟੋਰੀਅਨ ਨੇ ਰਿਸਰਚ ਨਹੀਂ ਕੀਤੀ ਵੀ ਜਿਹੜਾ ਅਸੀਂ ਇਹੀ ਕਹਿੰਦੇ ਰਹੇ ਕਿ ਜੀ ਅੰਬੇਦਕਰ ਨੂੰ ਤੇ ਸਿੱਖਾਂ ਨੇ ਹੀ ਮੋੜਤਾ। ਸੋ ਇਹ ਜਦੋਂ ਗਾਂਧੀ ਜੀ ਨੂੰ ਮਿਲਿਆ ਤਾਂ ਫਿਰ ਮਹਾਤਮਾ ਗਾਂਧੀ ਨੇ ਆਪਣੇ ਤੌਰ ਤੇ ਅੰਬੇਦਕਰ ਜੀ ਨਾਲ ਮੀਟਿੰਗਾਂ ਲਈਆਂ ਪੂਨੇ ਔਰ ਉਹ ਫਿਰ ਉਸ ਤੋਂ ਬਾਅਦ ਬਿਰਲਾ, ਟਾਟਾ ਸਾਰੇ ਵਿੱਚ ਪਾਏ ਔਰ ਉਹਨਾਂ ਨੇ ਉਹਨਾਂ ਨੂੰ ਕਿਹਾ, ਉਦੋਂ ਇਹ ਗੱਲ ਸ਼ੁਰੂ ਹੋਈ ਸੀ ਕਿ ਰਿਜ਼ਰਵੇਸ਼ਨ ਦਿਆਂਗੇ ਜਦੋਂ ਹਿੰਦੁਸਤਾਨ ਆਜ਼ਾਦ ਹੋਏਗਾ, ਤੁਹਾਡੇ ਇਹ ਕੁਝ ਕਰਾਂਗੇ। ਸੋ ਉਦੋਂ ਫਿਰ ਇੱਕ ਦੋ ਗਰੁੱਪ ਬਣ ਗਏ, ਦਲਿਤ ਕਮਿਊਨਿਟੀ ਦਾ ਇੱਕ ਵੱਡਾ ਗਰੁੱਪ ਪੈਦਾ ਹੋ ਗਿਆ ਜਿਨ੍ਹਾਂ ਨੇ ਇਸ਼ਤਿਹਾਰ ਕੱਢਤੇ ਕਿ ਅਸੀਂ ਹਿੰਦੂ ਹੀ ਰਹਾਂਗੇ, ਅਸੀਂ ਜਾਣਾ ਨਹੀਂ। ਸੋ ਅੰਬੇਦਕਰ ਨੂੰ ਬਹੁਤ ਦੁੱਖ ਹੋਇਆ ਕਿ ਉਹਦੀ ਜਿਹੜੀ ਜੋ ਆਪਣੀ ਇੱਛਾ ਸੀ ਉਹਨੂੰ ਸਿਰੇ ਨਹੀਂ ਚੜ੍ਹਨ ਦਿੱਤਾ ਗਿਆ। ਸੋ ਉਸ ਵਕਤ ਫਿਰ ਅੰਬੇਦਕਰ ਜੀ ਨੇ ਸਿੱਖ ਲੀਡਰਾਂ ਨੂੰ ਬੁਲਾਇਆ। ਇਹ ਮੀਟਿੰਗ ਬੰਬੇ ਹੋਈ ਔਰ ਉਸ ਮੀਟਿੰਗ ਵਿੱਚ ਈਸ਼ਰ ਸਿੰਘ ਮਜੈਲ, ਤੇਜਾ ਸਿੰਘ ਅਕਰਪੁਰੀ, ਮਾਸਟਰ ਸੁਜਾਨ ਸਿੰਘ ਸਰਹਾਲੀ, ਬਾਬਾ ਕਿਸ਼ਨ ਸਿੰਘ, ਪ੍ਰਿੰਸੀਪਲ ਕਸ਼ਮੀਰਾ ਸਿੰਘ, ਇਹ ਸਾਰੇ ਲੀਡਰ ਪੰਜਾਬ ਦੇ ਉੱਥੇ ਗਏ।
ਹੂੰ
ਅੰਬੇਦਕਰ ਨਾਲ ਬੜੀ ਦੋ ਤਿੰਨ ਚਾਰ ਘੰਟੇ ਮੀਟਿੰਗ ਹੋਈ ਤਾਂ ਅੰਬੇਦਕਰ ਨੇ ਕਿਹਾ ਕਿ ਮੇਰੀ ਮਜਬੂਰੀ ਹੋ ਚੁੱਕੀ ਹੈ ਹੁਣ ਕਿ ਮੈਂ ਜੋ ਡਿਸੀਜਨ ਲੈਣਾ ਸੀ ਮੈਂ ਉਹ ਪੋਸਟਪੋਨ ਕਰ ਰਿਹਾ ਔਰ ਹੁਣ ਮੈਂ ਹਾਲਾਂ ਜਿਹੜਾ ਇਹ ਧਰਮ ਬਦਲਣ ਦਾ ਫੈਸਲਾ ਦੇਣਾ ਸੀ ਉਹ ਮੈਂ ਨਹੀਂ ਕਰ ਰਿਹਾ, ਕਿਉਂਕਿ ਜੇ ਮੈਂ ਅੱਜ ਇਹ ਕਰਦਾ ਤਾਂ ਕੇਵਲ ਮੈਂ ਕੁਝ ਥੋੜ੍ਹੇ ਜਿਹੇ ਬੰਦੇ ਰਹਿ ਜਾਣਗੇ, ਜਿਹੜਾ ਸਮੂਹ ਹੈ ਮੇਰੀ ਕੌਮ ਦਾ ਉਹ ਮੇਰੇ ਨਾਲ ਨਹੀਂ ਜਾਏਗਾ, ਤੇ ਮੈਂ ਇਹ ਨਹੀਂ ਕਰਨਾ ਚਾਹੁੰਦਾ। ਸੋ ਉਹਨੇ ਆਪਣੀ ਮਜਬੂਰੀ ਅੰਬੇਦਕਰ ਨੇ ਸਿੱਖਾਂ ਨੂੰ ਦਿਖਾਈ, ਪਰ ਉਹਨੇ ਨਾਲ ਫੈਸਲਾ ਇਹ ਕਿਹਾ ਵੀ ਜਿਹੜਾ ਤੁਹਾਡਾ ਕਾਲਜ ਹੈ ਇਹਨੂੰ ਹੁਣ ਚੱਲਦਾ ਰੱਖਿਓ, ਇਹ ਨਾ ਬੰਦ ਕਰ ਦੇਣਾ, ਤਾਂ ਕਿ ਮੈਂ ਜੋ ਬਣਵਾਇਆ ਇਹ ਲੋਕਾਂ ਨੂੰ ਜਿਹੜਾ ਫਾਇਦਾ ਦਿਓ।
ਹੂੰ
ਸੋ ਕਾਲਜ ਅੰਬੇਦਕਰ ਜੀ ਦੇ ਕਹਿਣ ਤੇ ਸਿੱਖਾਂ ਨੇ ਫਿਰ ਮੀਟਿੰਗ ਲਈ, ਫੈਸਲਾ ਆਵੇ ਕਾਲਜ ਚੱਲੇਗਾ, ਜੋ ਖਰਚਾ ਅਸੀਂ ਦੇਣਾ ਦਿੰਦੇ ਰਹਾਂਗੇ। ਉੱਥੇ ਇੱਕ ਗੁਰਦਿੱਤ ਸਿੰਘ ਸੇਠੀ ਪ੍ਰਧਾਨ ਹੁੰਦੇ ਸੀ ਸਿੰਘ ਸਭਾ ਬੰਬਈ ਦੇ, ਉਹਨਾਂ ਨੂੰ ਨਾਲ ਲਗਾਇਆ ਗਿਆ। ਸੋ ਇਹ ਕਾਲਜ ਉਸ ਵਕਤ ਤੋਂ ਚੱਲ ਰਿਹਾ ਔਰ ਅੰਬੇਦਕਰ ਜੀ ਦੀ ਮੈਂ ਸਮਝਦਾ ਇਹ ਦੇਣ ਹੈ ਕਿ ਸਿੱਖ ਔਰ ਅੰਬੇਦਕਰ ਯੂਨਿਟੀ ਚੋਂ ਇਹ ਕਾਲਜ ਨਿਕਲਿਆ ਤੇ ਅੱਜ ਕਾਲਜ ਦੀਆਂ ਧੁੰਮਾਂ ਪਈਆਂ। ਪਿੱਛੇ ਜੀ ਤੁਸੀਂ ਆਪ ਪੜ੍ਹਿਆ ਕਿ ਕਾਲਜ ਨੇ ਦੁਨੀਆ ਆਪਣੇ ਹਿੰਦੁਸਤਾਨ ਵਿੱਚ ਸਭ ਤੋਂ ਸਸਤੇ ਰੇਟ ਤੇ ਐਮ ਆਰ ਆਈ ਸੈਂਟਰ ਬਣਾ ਕੇ ਅੱਜ ਕੱਲ੍ਹ ਬੜੀਆਂ ਖਬਰਾਂ ਛਪ ਰਹੀਆਂ। ਮੈਂ ਤਾਂ ਬਾਬਾ ਜੀ ਦੇ ਪ੍ਰਧਾਨ ਉਹਨਾਂ ਨੂੰ ਸ਼ੁਕਰੀਆ ਵੀ ਕੀਤਾ ਕਿ ਬਹੁਤ ਵੱਡੀ ਗੱਲ। ਸੋ ਮੈਂ ਜਦੋਂ ਇਹ ਗੱਲ ਹੋ ਚੁੱਕੀ ਸੀ ਫਿਰ ਸਿੱਖਾਂ ਨੇ ਉਸ ਵਕਤ ਆਪਣਾ ਇਹ ਜੋ ਡਿਸੀਜਨ ਹੈ ਆ ਕੇ ਵਾਪਸ ਸਾਰੇ ਲੀਡਰਸ਼ਿਪ ਨੂੰ ਦੱਸਿਆ ਕਿ ਇਹ ਨਹੀਂ ਹੋਇਆ। ਲੇਕਿਨ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਅੰਬੇਦਕਰ ਉਸ ਤੋਂ ਬਾਅਦ ਲਾ ਮਿਨਿਸਟਰ ਬਣਿਆ, ਭਾਰਤ ਦਾ ਕਨਸਟੀਟਿਊਸ਼ਨ ਤੋਂ ਉਹਦੀ ਦੇਣ ਹੈ, ਉਹਨੇ ਡਰਾਫਟ ਕੀਤਾ ਜਿਹਦੀ ਅੱਜ ਪੂਜਾ ਹਰ ਜਗ੍ਹਾ ਹੋ ਰਹੀ ਹੈ। ਲੇਕਿਨ ਅੰਬੇਦਕਰ ਆਪਣਾ ਜਿਹੜਾ ਅਸੂਲ ਬਣਾਇਆ ਸੀ ਉਸ ਤੇ ਕਾਇਮ ਰਿਹਾ। ਦੇਖੋ ਇਹ ਬੜੀ ਵੱਡੀ ਗੱਲ ਹੈ ਕਿ ਅੰਬੇਦਕਰ ਜੀ ਨੇ ਡੈਥ ਤੋਂ ਪਹਿਲਾਂ ਨਾਗਪੁਰ ਵਿੱਚ ਬਹੁਤ ਵੱਡਾ ਇਕੱਠ ਕੀਤਾ ਲੱਖਾਂ ਦਾ ਤੇ ਉੱਥੇ ਆਪਣੇ ਆਪ ਨੂੰ ਹਿੰਦੂ ਧਰਮ ਤੋਂ ਬੁੱਧ ਧਰਮ ਵਿੱਚ ਜਾਣ ਦਾ ਐਲਾਨ ਕਰਕੇ ਗਏ।
ਸੋ ਇਹ ਬਹੁਤ ਵੱਡੀ ਗੱਲ ਹੈ ਕਿ ਅੰਬੇਦਕਰ ਨੇ ਜੋ ਸੋਚਿਆ ਸੀ ਉਹ ਖਤਮ ਨਹੀਂ ਕੀਤਾ, ਪੋਸਟਪੋਨ ਕੀਤਾ, ਲੇਕਿਨ ਉਹਨੂੰ ਕਿਤਨੇ ਸਾਲ ਫਿਰ ਲੱਗੇ ਇਸ ਗੱਲ ਨੂੰ ਸਿਰੇ ਚੜਾਉਣ ਨੂੰ ਕਿ ਉਹਨਾਂ ਨੇ ਫਿਰ ਜਾ ਕੇ ਉੱਨੀ ਸੌ ਛਪੰਜਾ ਵਿੱਚ ਇਹ ਨਾਗਪੁਰ ਵਿੱਚ, ਉਹ ਨਾਗਪੁਰ ਚ ਹੁਣ ਵੀ ਜਿਹੜਾ ਉਹ ਪਰਿਵਰਤਨ, ਉਹਦਾ ਨਾਂ ਰੱਖਿਆ ਪਰਿਵਰਤਨ, ਪਰਿਵਰਤਨ ਐਡਾ ਵੱਡੀ ਸਥਾਨ ਬਣੀ ਹੈ, ਸਾਰੀ ਦੁਨੀਆ ਜਾਂਦੀ ਹੈ, ਮੈਂ ਵੀ ਜਾ ਕੇ ਦੇਖ ਕੇ ਆਇਆ।
ਜੀ।
ਸੋ ਉਹਨਾਂ ਨੇ ਬੁੱਧ ਧਰਮ ਗ੍ਰਹਿਣ ਕਰਨ ਦਾ ਉਹਦੇ ਨਾਲ ਐਲਾਨ ਕੀਤਾ ਔਰ ਲੱਖਾਂ ਲੋਕ ਆਪਣੇ ਨਾਲ ਸ਼ਾਮਲ ਕੀਤੇ ਔਰ ਉਸ ਤੋਂ ਥੋੜ੍ਹੇ ਚਿਰ ਬਾਅਦ ਉਹਨਾਂ ਦੀ ਡੈਥ ਹੋਈ। ਸੋ ਮੈਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਤੁਹਾਡਾ, ਉਹ ਇਸੇ ਕਰਕੇ ਮੈਂ ਕਿਹਾ ਕਿ ਸਾਡੀ ਪੰਜਾਬ ਦੀ ਅੰਬੇਦਕਰ ਜੀ ਨਾਲ ਜੋ ਸਾਂਝ ਹੈ ਉਹ ਕਾਇਮ ਰਹੀ ਹੈ ਸ਼ੁਰੂ ਤੋਂ ਨਹੀਂ ਅਖੀਰ ਤੱਕ, ਔਰ ਹੁਣ ਤੱਕ ਕਿਧਰੇ ਵੀ ਕੋਈ ਸਿੱਖ ਲਿਟਰੇਚਰ ਪੜ੍ਹੋ ਉਹਦੇ 'ਚ ਅੰਬੇਦਕਰ ਜੀ ਦਾ ਨਾਂ ਆਏਗਾ। ਔਰ ਉਹਨਾਂ ਦੇ ਜਦੋਂ ਅੰਬੇਦਕਰ ਜੀ ਨੂੰ ਲੋਕ ਮਿਲਦੇ ਕਰਦੇ, ਪਾਰਲੀਮੈਂਟ 'ਚ ਵੀ ਰਹੇ, ਸਿੱਖ ਐਮਪੀ ਮਿਲਦੇ, ਉਹ ਹਮੇਸ਼ਾ ਗੱਲਾਂ ਉਹਨਾਂ ਨਾਲ ਕਰਦੇ ਸਰ ਹੁਕਮ ਸਿੰਘ ਕੀ, ਜਿੰਨੇ ਲੋਕ ਮਿਲਦੇ ਸੀ ਉਹ ਗੱਲਾਂ ਉਹਨਾਂ ਨਾਲ ਕਰਦੇ ਸੀ, ਬੜੀ ਉਹਨਾਂ ਨੂੰ ਇੱਕ ਦੂਜੇ ਨਾਲ ਸਾਂਝ ਰਹੀ। ਸੋ ਇਹ ਜੋ ਸਿੱਖਾਂ 'ਚ ਗਲਤਫਹਿਮੀ ਪਾਈ ਗਈ ਹਿਸਟਰੀ ਵਿੱਚ ਕਿ ਜੀ ਇਹ ਜਿਹੜਾ ਕਨੈਕਸ਼ਨ ਹੋਣਾ ਸੀ ਸਾਡਾ ਔਰ ਦਲਿਤਾਂ ਦਾ, ਉਹ ਸਿੱਖ ਲੀਡਰ ਹੀ ਮੁੱਕਰ ਗਏ, ਉਹ ਗਲਤ ਗੱਲ ਹੈ। ਉਹ ਇਹ ਮਹਾਤਮਾ ਗਾਂਧੀ ਔਰ ਇਹ ਵੱਡੇ ਲੀਡਰ ਜ਼ਿੰਮੇਵਾਰ ਹਨ ਜਿਨ੍ਹਾਂ ਨੇ ਉਸ ਵਕਤ ਅੰਬੇਦਕਰ ਨੂੰ ਕਹਿ ਕੇ ਇਹ ਉਸ ਤੋਂ ਬਦਲਵਾਇਆ ਤੇ ਇਹ ਗੱਲ ਸਿਰੇ ਨਾ ਚੜੀ। ਲੇਕਿਨ ਜਿਹੜੀ ਅਸਲ ਗੱਲ ਹੈ, ਸਿੱਖ ਧਰਮ ਨੇ ਅੱਜ ਤੱਕ ਇਸ ਪਾਸੇ ਜਾਤ ਪਾਤ 'ਚ ਬਿਲੀਵ ਨਹੀਂ ਕੀਤਾ। ਇਹ ਸਾਡਾ ਹੀ ਧਰਮ ਹੈ ਜਿੱਥੇ ਰਵਿਦਾਸ ਦੀ ਵੀ ਉਹੀ ਕਦਰ ਹੈ, ਉਹੀ ਨਾਮਦੇਵ ਜੀ ਦੀ ਹੈ, ਉਹੀ ਕਬੀਰ ਜੀ ਦੀ ਹੈ, ਜੋ ਸਿੱਖ ਗੁਰੂਆਂ ਦੀ ਹੈ। ਜੋ ਗੁਰੂ ਗ੍ਰੰਥ 'ਚ ਹੈ ਉਹ ਸਾਡਾ ਗੁਰੂ ਹੈ, ਉਹਨਾਂ ਦੀ ਜੋ ਰਿਸਪੈਕਟ ਹੈ ਉਹ ਗੁਰੂ ਨਾਨਕ ਦੇ ਕੇ ਗਿਆ, ਉਸ ਤੇ ਕੌਮ ਹੁਣ ਤੱਕ ਕਾਇਮ ਹੈ।
ਸਰਦਾਰ ਤਰਲੋਚਨ ਸਿੰਘ ਜੀ, ਇਹ ਸਵਾਲ ਤਾਂ ਇਸ ਵੇਲੇ ਇਸ ਕਰਕੇ ਵੀ ਵੱਡਾ ਹੋ ਜਾਂਦਾ ਕਿ ਲੋੜ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਈ ਹੈ। ਜੇਕਰ ਮੈਂ ਨਾਗਪੁਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਦੇਖੋ, ਨਾਗਪੁਰ ਦੇ ਵਿੱਚੋਂ ਹੀ ਆਰ ਐਸ ਐਸ ਮੁੜ ਕੇ ਇੱਕ ਵੱਡਾ ਸੰਗਠਨ ਬਣਦੀ ਹੈ। ਇੱਕ ਵਿਚਾਰ ਚੋਂ ਉਹ ਵਿਚਾਰ ਵੱਡਾ ਹੁੰਦਾ ਜਾਂਦਾ ਤੇ ਉਹ ਕੇਂਦਰੀ ਸੱਤਾ ਤੱਕ ਲੈ ਜਾਂਦੀ ਹੈ ਬੀਜੇਪੀ ਨੂੰ। ਨਾਗਪੁਰ ਦੇ ਵਿੱਚ ਹੀ ਬੁੱਧ ਧਰਮ ਗ੍ਰਹਿਣ ਕਰਦੇ ਨੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ। ਔਰ ਅਸੀਂ ਅੱਜ ਦੇ ਸਮੇਂ ਦੇ ਵਿੱਚ ਜਦੋਂ ਲੀਡਰਸ਼ਿਪ ਕ੍ਰਾਈਸਿਸ ਦੇ ਵਿੱਚੋਂ ਲੰਘਦੇ ਪਏ ਆ, ਮੈਨੂੰ ਕਦੇ-ਕਦੇ ਹੈਰਾਨੀ ਹੁੰਦੀ ਹੈ ਇਸ ਗੱਲ ਦੀ ਕਿ ਜਿਹੜਾ ਵਿਸਥਾਰ ਸਿੱਖੀ ਦਾ ਛੂਤ-ਛਾਤ ਤੋਂ ਰਹਿਤ ਹੋਣ ਕਰਕੇ, ਜਾਤ ਪਾਤ ਤੋਂ ਵੱਖਰਾ ਹੋਣ ਕਰਕੇ, ਧਰਮ ਦੇ ਪ੍ਰਚਾਰ ਵਿਹਾਰ ਦੇ ਨਜ਼ਰੀਏ ਤੋਂ ਉਹ ਅਸੀਂ ਗ੍ਰਹਿਣ ਨਹੀਂ ਕਰ ਪਾਏ। ਉਹ ਉਹ ਪ੍ਰਾਪਤੀਆਂ ਸਾਡੇ ਹਿੱਸੇ 'ਚ ਆਈਆਂ ਨਹੀਂ ਜਿੰਨੀਆਂ ਹੋ ਸਕਦੀਆਂ ਸੀ, ਕਿਉਂਕਿ ਜਿੰਨੀ ਦੁਨੀਆ ਦੇ ਵਿੱਚ ਕ੍ਰਿਸਚੀਅਨਿਟੀ ਨੇ ਆਪਣੇ ਪੈਰ ਪਸਾਰੇ ਨੇ, ਜਿੰਨਾ ਪ੍ਰਚਾਰ ਦੇ ਸਿਰ ਤੇ ਉਹ ਸਾਡੇ ਪਿੰਡਾਂ ਤੱਕ ਵੀ ਐਜੂਕੇਸ਼ਨ ਦੇ ਰਾਹੀਂ ਆਏ ਨੇ, ਤੇ ਉਹ ਸਿੱਖਾਂ ਕੋਲ ਤਾਂ ਬਹੁਤ ਜ਼ਿਆਦਾ ਕੰਟੈਂਟ ਸੀ ਗੁਰਬਾਣੀ ਦੇ ਰੂਪ 'ਚ। ਮਤਲਬ ਇਨ ਟੋਟੈਲਿਟੀ ਜੇਕਰ ਆਪਾਂ ਇਹ ਦੇਖੀਏ ਤਾਂ ਅਸੀਂ ਉਹਨੂੰ ਗੱਲ ਨੂੰ ਅੱਗੇ ਵਧਾਉਣ 'ਚ ਸਮਰੱਥ ਹੋਏ ਆ। ਇਹ ਅਸਫਲਤਾ ਵੀ ਤਾਂ ਸਾਡੇ ਹਿੱਸੇ 'ਚ ਹੀ ਆਊਗੀ ਨਾ।
ਵੇਖੋ ਰੰਧਾਵਾ ਜੀ, ਅਸੀਂ ਪੰਜ ਪਿਆਰਿਆਂ ਨੂੰ ਪਹਿਲੇ ਪੰਜ ਸਿੱਖ ਮੰਨਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਪੰਜ ਕੌਣ ਚੁਣੇ? ਪੰਜੇ ਵੱਖ ਵੱਖ ਜਾਤਾਂ ਚੋਂ।
ਕਮਾਲ ਤੇ ਹੈ ਨਾ ਕਿ ਉਹਨਾਂ ਚੋਂ ਜੱਟ ਤੇ ਇੱਕ ਹੀ ਹੈ ਜਿਹੜਾ ਯੂਪੀ ਤੋਂ ਆਇਆ, ਬਾਕੀ ਸਾਰੇ ਬਾਹਰੋਂ। ਉਸ ਤੋਂ ਬਾਅਦ ਸਾਰੇ ਇੰਡੀਆ ਚੋਂ। ਅਸੀਂ ਜਿਹੜੇ ਦੋ ਸੰਕਲਪ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉਹ ਭੁੱਲ ਗਏ ਕਿ ਆਲ ਇੰਡੀਆ ਗੁਰੂ ਸਾਹਿਬ ਨੇ ਕਿੱਥੋਂ ਲੱਭਿਆ, ਕਿੱਥੋਂ ਕਿੱਥੋਂ ਉੜੀਸਾ ਚੋਂ ਲੱਭ ਲਿਆ, ਗੁਜਰਾਤ ਚੋਂ, ਬਿਦਰ ਚੋਂ। ਸੋ ਇਹ ਸੋਚੋ ਨਾ ਵੀ ਗੁਰੂ ਗੋਬਿੰਦ ਸਿੰਘ ਨੇ ਜੋ ਵਿਸ਼ਾਲਤਾ ਦਿੱਤੀ ਸਾਨੂੰ, ਅਸੀਂ ਬਜਾਏ ਉਹ ਵਿਸ਼ਾਲਤਾ ਨੂੰ ਕਾਇਮ ਰੱਖਣ ਦੇ ਅਸੀਂ ਉਹਨੂੰ ਛੋਟੇ ਕਰਨ 'ਚ ਲੱਗ ਕੇ ਬੜੀਆਂ ਟਾਰਾਂ ਮਾਰੀਆਂ, ਅਸੀਂ ਛੋਟੇ ਕਰ ਰਹੇ ਹਾਂ ਆਪਣੇ ਰੀਜਨ। ਜਿਹੜੀ ਆਲ ਇੰਡੀਆ ਕਨਸੈਪਟ ਗੁਰੂ ਸਾਹਿਬ ਸਾਨੂੰ ਦੇ ਗਏ, ਉਦੋਂ ਵਰਲਡ ਕਨਸੈਪਟ ਦੇ ਗਏ। ਉਸ ਤੋਂ ਬਾਅਦ ਜ਼ਾਤ ਬਰਾਦਰੀ ਖਤਮ ਕਰਨ ਦਾ ਅਸੀਂ ਉਹਦੇ ਚੋਂ ਆਪ ਹੀ ਵਾਪਸ ਮੁੜ ਆਏ। ਸਵਾਲ ਤੇ ਇਹ ਹੈ ਕਿ ਜੋ ਹੁਣ ਹੋ ਰਿਹਾ ਇਹ ਸਾਡੀ ਆਪਣੀ ਲੀਡਰਸ਼ਿਪ ਦੀ ਜਾਂ ਧਾਰਮਿਕ ਆਗੂਆਂ ਦੀ ਕਮਜ਼ੋਰੀ ਹੈ। ਉਹ ਮੈਂ ਅੱਜ ਬਹੁਤੀ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੇਨ ਇਸ਼ੂ ਜਿਹੜਾ ਅਸੀਂ ਉਸ ਤੇ ਰਹੀਏ, ਉਹ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਧਰਮ ਹੈ ਉਹਦੇ 'ਚ ਕੋਈ ਵੀ ਬੰਦਾ ਛੋਟਾ ਨਹੀਂ। ਸਾਡੇ ਤੇ ਜਿਹੜੇ ਦਲਿਤ ਭਰਾਵਾਂ ਚੋਂ, ਪੱਛਮੀ ਸ਼੍ਰੇਣੀ ਚੋਂ ਜਥੇਦਾਰ ਅਕਾਲ ਤਖਤ ਬਣੇ, ਸਾਡੀਆਂ ਸ਼੍ਰੇਣੀਆਂ ਚੋਂ ਤੋਂ ਵੱਡੇ ਤੋਂ ਵੱਡੀ ਪਹਿਲਾ ਆਪੋਜੀਸ਼ਨ ਲੀਡਰ ਪੰਜਾਬ ਅਕਾਲੀ ਦਲ ਦਾ ਗੋਪਾਲ ਸਿੰਘ ਖਾਲਸਾ ਬਣਿਆ।
ਹੂੰ
ਦੱਸੋ ਕਮਾਲ ਹੈ, ਉੱਨੀ ਸੌ ਬਵੰਜਾ ਚ ਪਹਿਲੀ ਇਲੈਕਸ਼ਨ ਹੋਈ ਹੈ ਔਰ ਪਹਿਲਾ ਅਕਾਲੀ ਲੀਡਰ ਦੀ ਪਾਰਟੀ ਮਾਸਟਰ ਤਾਰਾ ਸਿੰਘ ਨੇ ਕਿਹਨੂੰ ਬਣਾਇਆ? ਦਲਿਤ ਭਰਾ ਨੂੰ, ਗੋਪਾਲ ਸਿੰਘ ਖਾਲਸਾ ਨੂੰ। ਸੋ ਸਾਡੇ ਤਾਂ ਧਰਮ ਵਿੱਚ ਹੈ ਹੀ ਨਹੀਂ ਕਿੱਥੇ ਸਰਦਾਰ ਬੂਟਾ ਸਿੰਘ ਚੜਿਆ। ਸੋ ਇਹ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਅਸੀਂ ਉਸ ਨੂੰ ਮੁੜ ਕੇ ਲਈਏ ਔਰ ਜੋ ਗਵਾ ਰਹੇ ਹਾਂ ਉਹਨੂੰ ਮੋੜਨ ਦੀ ਕੋਸ਼ਿਸ਼ ਕਰੀਏ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।